ਪਰ ਹੁਣ ਦੋ ਦੀਵਾਲੀਆਂ ਮਨਾਉਣ ਦੀ ਕਿਉਂ ਲੋੜ ਪੈ ਰਹੀ ਹੈ?
ਦੋ ਦੀਵਾਲੀਆਂ ਦਾ ਮਤਲਬ ਇਹ ਹੈ ਕਿ ਅੰਗਰੇਜ਼ੀ ਔਰ ਦੇਸੀ ਮਹੀਨੇ ਦਾ ਜਿਹੜਾ ਜੀ ਥੋੜਾ ਫਰਕ ਹੈਗਾ। ਅਸੀਂ ਜੋ ਦੀਵਾਲੀ ਜਿਸ ਤਰ੍ਹਾਂ ਅਮਾਵਸਿਆ ਲੈਂਦੀ ਹੈ, ਅਸੀਂ ਦੇਸੀ ਦੇ ਹਿਸਾਬ ਸਿਰ ਲੈਂਦੀ ਹੈ ਔਰ ਅ, ਮਨਾਉਂਦੇ ਅਸੀਂ ਅੰਗਰੇਜ਼ੀ ਦੇ ਹਿਸਾਬ ਸਿਰ ਹੈ ਕਿ ਵੀਹ ਤਰੀਕ ਹੈ ਜਾਂ ਇੱਕੀ ਤਰੀਕ ਹੈ। ਤੇ ਇਸ ਵਾਰ ਵੀਹ ਤਰੀਕ ਨੂੰ ਜਿਹੜੀ ਹੈ ਦੀਵਾਲੀ ਜਿਹੜੀ ਹੈ ਤਿੰਨ ਵਜੇ ਕਰਕੇ ਪੰਤਾਲੀ ਮਿੰਟ ਤੋਂ ਸ਼ੁਰੂ ਹੋ ਰਹੀ ਹੈ ਔਰ ਇੱਕੀ ਤਰੀਕ ਨੂੰ ਅ, ਅਸੀਂ ਅਮਾਵਸਿਆ ਜੋ ਹੈ ਉਹ ਖਤਮ ਹੋ ਰਹੀ ਹੈ ਪੰਜ ਵਜੇ ਕਰਕੇ ਪਚਵੰਜਾ ਮਿੰਟ ਬਾਅਦ। ਅਗਰ ਸਵਾਤੀ ਨਕਸ਼ਤਰ ਹੋ ਰਾਤਰੀ ਮੱਧਿਆ ਰਾਤਰੀ ਬਾਰਾਂ ਵਜੇ ਕੇ ਕਰੀਬ ਉਸ ਸਰਵਸ਼੍ਰੇਸ਼ਟ ਜਿਹੜਾ ਜਿਹਾ ਮਹੂਰਤ ਮੰਨਿਆ ਗਿਆ, ਤਾਂ ਉਹ ਜੋ ਹੈ ਇੱਕੀ ਤਰੀਕ ਨੂੰ ਸਵਾਤੀ ਨਕਸ਼ਤਰ ਵੀ ਆ ਰਿਹਾ, ਪ੍ਰਦੋਸ਼ ਵੀ ਆ ਰਿਹਾ ਔਰ ਤੀਸਰਾ
ਤਾਂ ਇਹ ਪੂਜਾ ਦੀ ਵਿਧੀ ਕੀ ਹੈ ਅਸਲ ਦੇ ਵਿੱਚ?
ਚਾਂਦੀ ਔਰ ਸੋਨਾ ਦੋ ਚੀਜ਼ਾਂ ਜਿਹੜੀਆਂ ਸਾਕਸ਼ਾਤ ਲਕਸ਼ਮੀ ਦਾ ਰੂਪ ਕਿਹਾ ਗਿਆ, ਤੇ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਲੈ ਕਰਕੇ ਉਹਨਾਂ ਦਾ ਪੂਜਨ ਜਿਹੜਾ ਜੇ ਵਿਸ਼ੇਸ਼ ਕਰਕੇ ਕਰਦੇ ਆ।
ਦੀਵਾਲੀ ਵਾਲੇ ਦਿਨ ਜਿਹੜਾ ਹੈ ਜੂਆ ਜਿਹੜਾ ਸ਼ੁਭ ਮੰਨਿਆ ਜਾਂਦਾ ਹੈ। ਇਸ ਤੇ ਕੀ ਇਹ ਵੀ ਦੀਵਾਲੀ ਦੇ ਤਿਉਹਾਰ ਦੇ ਨਾਲ ਰਲਦਾ ਮਿਲਦਾ ਜੋ ਮਹੱਤਵ ਆ ਜਾਂ ਜੋ- ਜੂਆ ਖੇਡਣਾ ਜ਼ਰੂਰੀ ਹੁੰਦਾ ਹੈ ਦੀਵਾਲੀ ਦੇ?
ਕਿ ਅੱਜ ਜੂਆ ਖੇਡਣਾ ਜ਼ਰੂਰੀ ਹੈ, ਅ, ਅੱਛਾ ਹੈ, ਅੱਜ ਜੂਆ ਜੀਤ ਗਏ ਤੇ ਪੂਰੇ ਸਾਲ ਲਕਸ਼ਮੀ ਆਏਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ। ਦੀਵਾਲੀ ਦਾ ਤਿਉਹਾਰ ਜਿਹੜਾ ਹੈ ਪੂਰੇ ਭਾਰਤ ਦੇ ਵਿੱਚ ਹੀ ਬੜੇ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਤਾਂ ਦੀਵਾਲੀ ਦੇ ਦਿਨ ਅਸੀਂ ਪੂਜਾ ਵੀ ਕਰਦੇ ਹਾਂ ਮਹਾਲਕਸ਼ਮੀ ਜੀ ਦੀ, ਤਾਂ ਇਸ ਤਿਉਹਾਰ ਦਾ ਬਹੁਤ ਮਹੱਤਵ ਮੰਨਿਆ ਜਾਂਦਾ ਹੈ। ਪਰ ਦੋ ਹਜ਼ਾਰ ਚੌਵੀ ਤੋਂ ਦੋ ਦੀਵਾਲੀਆਂ ਆ ਰਹੀਆਂ ਨੇ, ਤਾਂ ਉਸ ਨਾਲ ਜਿਹੜਾ ਆਮ ਜਨਤਾ ਦੇ ਦਿਲਾਂ ਦੇ ਵਿੱਚ ਜ਼ਰੂਰ ਦੁਵਿਧਾ ਬਣੀ ਹੋਈ ਹੈ। ਤਾਂ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਦੋ ਦੀਵਾਲੀਆਂ ਜਿਹੜੀਆਂ ਨੇ ਮਨਾਉਣ ਦਾ ਆ ਰਿਹਾ ਹੈ, ਵੀਹ ਨੂੰ ਮਨਾਈ ਜਾਵੇ ਜਾਂ ਇੱਕੀ ਨੂੰ ਮਨਾਈ ਜਾਵੇ। ਇਹ ਦੁਵਿਧਾ ਜਿਹੜੀ ਹੈ ਦੂਰ ਕਰਨ ਵਾਸਤੇ ਅਸੀਂ ਅੱਜ ਪੰਡਤ ਸੁ- ਸੁਨੀਲ ਸ਼ਰਮਾ ਜੀ ਤਾਂ ਹੀ ਪਹੁੰਚੇ ਹੋਏ ਹਾਂ। ਗੱਲਬਾਤ ਜ਼ਰੂਰ ਕਰਾਂਗੇ ਪੰਡਤ ਜੀ ਤੋਂ, ਵਿਸਥਾਰ ਨਾਲ ਜਾਣਕਾਰੀ ਲਵਾਂਗੇ ਦੀਵਾਲੀਆਂ ਦੋ ਜਿਹੜੀਆਂ ਆ ਰਹੀਆਂ ਨੇ ਇਹਨਾਂ ਦਾ ਕੀ ਮਹੱਤਵ ਹੈ ਅਤੇ ਕੀ ਵਜ੍ਹਾ ਮੰਨਦੇ। ਪੰਡਤ ਜੀ, ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ ਸਭੀ ਨੂੰ, ਰਾਮ ਰਾਮ ਜੀ।
ਪੰਡਤ ਜੀ, ਦੋ ਦੀਵਾਲੀਆਂ ਜਿਹੜੀਆਂ ਆ ਰਹੀਆਂ ਨੇ ਇਹਦਾ ਕੀ ਮਹੱਤਵ ਮੰਨਿਆ ਜਾਵੇ? ਦੋ ਹਜ਼ਾਰ ਚੌਵੀ ਦੇ ਵਿੱਚ ਵੀ ਜਿਹੜੀਆਂ ਸੀ ਦੋ ਦੀਵਾਲੀਆਂ ਸੀ, ਹੁਣ ਦੋ ਹਜ਼ਾਰ ਪੱਚੀ ਹੈ, ਤਾਂ ਇਹਦੇ ਵਿੱਚ ਵੀ ਦੋ ਦੀਵਾਲੀਆਂ ਦਾ ਜਿਹੜਾ ਹੈ ਮੰਨਿਆ ਜਾ ਰਿਹਾ।
ਜੀ, ਇਸ ਵਿੱਚ ਜਿਹੜਾ ਹੈ ਅ, ਦੋ ਦੀਵਾਲੀਆਂ ਦਾ ਮਤਲਬ ਇਹ ਹੈ ਕਿ ਅੰਗਰੇਜ਼ੀ ਔਰ ਦੇਸੀ ਮਹੀਨੇ ਦਾ ਜਿਹੜਾ ਜੀ ਥੋੜਾ ਫਰਕ ਹੈਗਾ। ਅਸੀਂ ਜੋ ਦੀਵਾਲੀ ਜਿਸ ਤਰ੍ਹਾਂ ਅਮਾਵਸਿਆ ਲੈਂਦੀ ਹੈ, ਅਸੀਂ ਦੇਸੀ ਦੇ ਹਿਸਾਬ ਸਿਰ ਲੈਂਦੀ ਹੈ ਔਰ ਅ, ਮਨਾਉਂਦੇ ਅਸੀਂ ਅੰਗਰੇਜ਼ੀ ਦੇ ਹਿਸਾਬ ਸਿਰ ਹੈ ਕਿ ਵੀਹ ਤਰੀਕ ਹੈ ਜਾਂ ਇੱਕੀ ਤਰੀਕ ਹੈ। ਇਸ ਕਰਕੇ ਜਦੋਂ ਅਸੀਂ ਤਿਥੀ ਲੱਗ ਜਾਂ ਖਤਮ ਹੋਣਾ ਜਾਂ ਸਟਾਰਟ ਹੋਣਾ, ਉਸਦੇ ਅਨੁਸਾਰ ਹੀ ਜਿਹੜਾ ਵਿਸ਼ੇਸ਼ ਕਰਕੇ ਕਿਹਾ ਜਾ। ਤੇ ਇਸ ਵਾਰ ਵੀਹ ਤਰੀਕ ਨੂੰ ਜਿਹੜੀ ਹੈ ਦੀਵਾਲੀ ਜਿਹੜੀ ਹੈ ਤਿੰਨ ਵਜੇ ਕਰਕੇ ਪੰਤਾਲੀ ਮਿੰਟ ਤੋਂ ਸ਼ੁਰੂ ਹੋ ਰਹੀ ਹੈ ਔਰ ਇੱਕੀ ਤਰੀਕ ਨੂੰ ਅ, ਅਸੀਂ ਅਮਾਵਸਿਆ ਜੋ ਹੈ ਉਹ ਖਤਮ ਹੋ ਰਹੀ ਹੈ ਪੰਜ ਵਜੇ ਕਰਕੇ ਪਚਵੰਜਾ ਮਿੰਟ ਬਾਅਦ। ਤੇ ਇਸ ਕਰਕੇ ਜਿਹੜਾ ਜਿਹਾ ਹਰ ਆਦਮੀ ਜਿਹੜਾ ਜਿਹਾ ਕਨਫਿਊਜ਼ ਹੈ ਕਿ ਵੀ ਅਸੀਂ ਜਾਂ ਕਿਉਂਕਿ ਹਰ ਆਦਮੀ ਦੇ ਮਨ ਦੇ ਵਿੱਚ ਇੱਕੋ ਹੀ ਵਿਚਾਰ ਹੈ ਕਿ ਦੀਵਾਲੀ ਰਾਤ ਦਾ ਤਿਉਹਾਰ ਹੈ ਤੇ ਤਿਥੀ ਰਾਤ ਦੀ ਹੋਣੀ ਚਾਹੀਏ। ਅਸੀਂ ਵੀ ਇਹੀ ਸੁਣਦੇ ਰਹੇ, ਤੁਸੀਂ ਵੀ ਇਹੀ ਸੁਣਦੇ ਰਹੇ ਆ, ਅੱਜ ਦਿਨ ਤੱਕ ਹੀ ਹੈ। ਪਰ ਕਿਸੇ ਜੋਤਸ਼ੀ ਕੋਲ ਜਾਂਦੇ ਆ ਜਾਂ ਕਿਸੇ ਪੰਡਤ ਕੋਲ ਜਾਂਦੇ ਆ, ਕਿਸੇ ਵਿਦਵਾਨ ਕੋਲ ਜਾਂਦੇ ਆ, ਤਾਂ ਉਹਨਾਂ ਕੋਲ ਜਾਣ ਦਾ ਮਤਲਬ ਇਹ ਹੈ ਕਿ ਉਸ ਤਿਥੀ ਨੂੰ ਬਣਾਉਣ ਦਾ ਅਗਰ ਮਹੱਤਵ ਹੈ ਕਿਸ ਵਾਸਤੇ ਹੈ, ਕਿ ਕੋਈ ਨਕਸ਼ਤਰ ਹੈ, ਚੌਘੜੀਆ ਮੂਰਤ ਹੈ, ਪ੍ਰਦੋਸ਼ ਕਾਲ ਹੈ, ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਮਹੂਰਤ ਹੈ ਜਾਂ ਕੋਈ ਨਕਸ਼ਤਰ ਆਦਿ ਵਗੈਰਾ ਦਾ ਮਹੂਰਤ ਹੈ, ਤਾਂ ਉਹ ਕਿਸ ਪ੍ਰਕਾਰ ਹੈ। ਇਸ ਕਰਕੇ ਜੋਤਿਸ਼ ਕੋਲ ਜਾਣ ਦਾ ਮਤਲਬ ਇਹ ਹੈ। ਤੇ ਅਸੀਂ ਲੋਕੀ ਜਿਹੜਾ ਜੀ ਅਗਰ ਅਸੀਂ ਉੱਤਰੀ ਭਾਰਤ ਦੇ ਵਿੱਚ ਜਿਹੜੀ ਆ ਸਭ ਤੋਂ ਜ਼ਿਆਦਾ ਪੰਚਾਂਗ ਜੋ ਚੱਲਦਾ ਦਿਵਾਕਰ ਚੱਲਦਾ, ਦੇਵੀ ਦਿਆਲ ਪੰਚਾਂਗ ਜੋ ਹੈ ਜਲੰਧਰ ਤੋਂ ਉਹਨਾਂ ਦਾ ਜਿਹੜਾ ਜਿਹਾ ਬਣਦਾ ਹੈ, ਔਰ ਦੂਸਰਾ ਮਾਰਤੰਡੇ ਪੰਚਾਂਗ ਜੋ ਹੈ ਉਹ ਚੱਲਦਾ ਹੈ। ਇਹ ਜਿਹੜੇ ਜੇ ਪੰਚਾਂਗ ਹੈ ਜ਼ਿਆਦਾਤਰ ਪੰਜਾਬ, ਹਿਮਾਚਲ, ਹਰਿਆਣਾ ਔਰ ਜੰਮੂ, ਲਗਭਗ ਸਾਢੇ ਤਿੰਨ ਸਟੇਟਾਂ ਦੇ ਵਿੱਚ ਜਿਹੜੇ ਆ ਜੀ ਇਹੀ ਚੱਲਦਾ ਹੈ। ਤੇ ਇਸ ਦੇ ਅਨੁਸਾਰ ਉਹਨਾਂ ਨੇ ਇੱਕ ਸਪਸ਼ਟ ਨਿਰਣੈ ਦੇ ਕਰਕੇ ਭੇਜਿਆ ਆ ਕਿ ਇੱਕੀ ਤਰੀਕ ਨੂੰ ਜੋ ਦੀਵਾਲੀ ਕਰਨੀ ਚਾਹੀਦੀ ਹੈ।
ਜੀ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਸੀ ਇਹੀ, ਤਾਂ ਵਜ੍ਹਾ ਕੀ ਹੈ ਕਿਉਂ ਆਪਾਂ ਨੂੰ ਦੋ ਦੋ ਦੀਵਾਲੀਆਂ ਮਨਾਉਣ ਦੀ ਲੋੜ ਪੈ ਰਹੀ ਹੈ?
ਹਾਂਜੀ,
ਜਦ ਕਿ ਬਚਪਨ ਤੋਂ ਅਸੀਂ ਇਹੀ ਸੁਣਦੇ ਆ ਰਹੇ ਹਾਂ ਕਿ ਦੀਵਾਲੀ ਦਾ ਤਿਉਹਾਰ ਆ ਰਿਹਾ ਤਾਂ ਸਾਰੇ ਰਲ ਮਿਲ ਕੇ ਤਿਉਹਾਰ ਇਹ ਮਨਾਉਣੇ ਆ, ਪਰ ਹੁਣ ਦੋ ਦੀਵਾਲੀਆਂ ਮਨਾਉਣ ਦੀ ਕਿਉਂ ਲੋੜ ਪੈ ਰਹੀ ਹੈ?
ਜੀ ਜੀ। ਨਹੀਂ, ਅਸਲ ਦੇ ਵਿੱਚ ਇਸ ਵਿੱਚ ਇਹ ਹੈ ਨਾ ਕਿ ਆਪਣਾ ਸਮਝਣਾ ਸਮਝਾਣਾ ਹੋਵੇ, ਕਿਉਂਕਿ ਸੋਸ਼ਲ ਮੀਡੀਆ ਜਿਸ ਦੇ ਨਾਲ ਕਿਸੇ ਦੇ ਕੋਈ ਵਿਚਾਰ ਹੈ, ਮੇਰੇ ਵਿਚਾਰ ਹੈ, ਮੈਂ ਆਪਣੇ ਹਿਸਾਬ ਸੇ ਰਿਹਾ, ਤੁਸੀਂ ਆਪਣੇ ਵਿਚਾਰ ਹੈ, ਉਹਨਾਂ ਦੇ ਆਪਣੇ ਵਿਚਾਰ ਹੈ। ਜੋ ਵਿਚਾਰ ਜ਼ਿਆਦਾ ਸੋਸ਼ਲ ਦੇ ਵਿੱਚ ਹੋ ਗਏ ਉਸ ਦੇ ਅਨੁਸਾਰ ਵੀ ਚੱਲਣਾ ਸ਼ੁਰੂ ਹੋ ਜਾਂਦਾ ਹਰ ਚੀਜ਼। ਹਾਲਾਂਕਿ ਇਹਨਾਂ ਨੇ ਬਕਾਇਦਾ ਕਿਤਾਬ ਦੇ ਉੱਪਰ ਲਿਖ ਕਰਕੇ ਦਿੱਤਾ ਹੋਇਆ ਇਹਨਾਂ ਨੇ ਕਿ ਜਿਹੜਾ ਜੇ ਦੋ ਦਿਨ ਅਗਰ ਕੋਈ ਤਿਥੀ ਬਣਦੀ ਹੈ ਤਾਂ ਪ੍ਰਦੋਸ਼ ਵੀ ਆਪਣੀ ਅਮਾਵਸਿਆ ਜੋ ਹੈ ਪ੍ਰਦੋਸ਼ ਵੀ ਆਣੀ, ਪ੍ਰਦੋਸ਼ ਦੋ ਦਿਨ ਅਗਰ ਬਣਦਾ ਹੋਏ ਤੇ ਅਗਲਾ ਜਿਹੜਾ ਪਹਿਲਾ ਛੱਡ ਕਰਕੇ ਦੂਸਰਾ ਕਰਨਾ ਚਾਹੀਏ, ਦੂਸਰੇ ਪ੍ਰਦੋਸ਼ ਦੇ ਵਿੱਚ ਹੀ ਕਰਨਾ ਚਾਹੀਏ। ਦੂਸਰੀ ਗੱਲ ਹੈ ਕਿ ਅਮਾਵਸਿਆ ਵਾਲੇ ਦਿਨ ਪਿਤਰ ਪੂਜਨ ਕੀਤਾ ਜਾਂਦਾ ਹੈ, ਪਰ ਪਿਤਰ ਪੂਜਨ ਦੇਵ ਪੂਜਨ ਤੋਂ ਪਹਿਲਾਂ ਕੀਤਾ ਜਾਂਦਾ ਹੈ। ਇਸ ਕਰਕੇ ਪਿਤਰ ਪੂਜਨ ਜਿਹੜਾ ਜਿਹਾ ਅਮਾਵਸਿਆ ਜੋ ਅਪਰਾਹਨ ਯਾਨੀ ਦੁਪਹਿਰ ਯੁਕਤ ਜੋ ਕੀਤਾ ਜਾਂਦਾ ਹੈ, ਉਸ ਵਕਤ ਦੀ ਤਿਥੀ ਲਿੱਤੀ ਜਾਂਦੀ ਹੈ। ਤੇ ਦੁਪਹਿਰ ਯੁਕਤ ਤਿਥੀ ਵੀ ਜਿਹੜੀ ਹੈ ਇੱਕੀ ਤਰੀਕ ਨੂੰ ਹੈ। ਦੁਪਹਿਰ ਯੁਕਤ ਉਸ ਵਿੱਚ ਜਿਹੜਾ ਜਿਹਾ ਕੀਤਾ ਜਾਂਦਾ ਗਿਆਰਾਂ ਸਾਢੇ ਗਿਆਰਾਂ ਤੋਂ ਲੈ ਕੇ ਇੱਕ ਡੇਢ ਦੇ ਵਿੱਚ ਵਿੱਚ ਜਿਹੜੀ ਤਿਥੀ ਯਾਨੀ ਹਾਂ, ਉਸ ਵਿੱਚ ਜਿਹੜਾ ਜੀ ਪਿਤਰ ਪੂਜਨ ਦਾ ਸ੍ਰੇਸ਼ਟ ਮੰਨਿਆ ਜਾਂਦਾ ਹੈ।
ਸਵੇਰ ਦੇ
ਤੇ ਪਹਿਲਾਂ ਪੁੱਤਰ ਪਿਤਰ ਪੂਜਨ, ਫਿਰ ਦੇਵ ਪੂਜਨ ਹੈ। ਇਸ ਕਰਕੇ ਜੋ ਹੈ ਅਗਰ ਅਸੀਂ ਦੇਖਿਆ ਜਾਵੇ ਤਾਂ ਇਹ ਆ। ਦੂਸਰਾ ਮਹੱਤਵ ਇਹ ਹੈ ਕਿ ਪ੍ਰਦੋਸ਼ ਵਿਆਪਨੀ ਦੋ ਦਿਨ ਹੈ। ਉਸ ਵਿੱਚ ਵੀ ਇਹੀ ਲੋਕੀ ਇਹ ਕਹਿੰਦੇ ਕਿ ਦੂਸਰੇ ਦਿਨ ਪ੍ਰਦੋਸ਼ ਨਹੀਂ ਆ ਰਿਹਾ, ਕਿਉਂਕਿ ਪ੍ਰਦੋਸ਼ ਜੋ ਟਾਈਮ ਹੈ ਨਾ ਸੂਰਿਆ ਅਸਤ ਤੋਂ ਦੋ ਘੜੀਆਂ ਪਹਿਲਾਂ, ਇੱਕ ਘੜੀ ਦੇ ਵਿੱਚ ਜਿਹੜਾ ਜੀ ਚੌਵੀ ਮਿੰਟ ਹੁੰਦੀ ਹੈ ਤੇ ਅੜਤਾਲੀ ਮਿੰਟ ਪਹਿਲਾਂ ਜੋ ਤਿਥੀ ਹੋਵੇ ਔਰ ਅੜਤਾਲੀ ਮਿੰਟ ਬਾਅਦ ਦੇ ਵਿੱਚ ਵੀ ਹੋਏ, ਉਹ ਪ੍ਰਦੋਸ਼ ਕਾਲ ਮੰਨਿਆ ਗਿਆ। ਪਹਿਲੇ ਦਿਨ ਅੜਤਾਲੀ ਮਿੰਟ ਅੱਗੇ ਵੀ ਆ, ਸਾਰੀ ਰਾਤਰੀ ਵੀ ਆ। ਦੂਸਰੇ ਦਿਨ ਉਹ ਜਦੋਂ ਸੂਰਿਆ ਅਸਤ ਹੋਇਆ ਉਸ ਟਾਈਮ ਦੇ ਵਿੱਚ ਜਾ ਕਰਕੇ ਜਦੋਂ ਰਾਤਰੀ ਪੈਣਾ ਸ਼ੁਰੂ ਹੋਈ ਦਸ ਮਿੰਟ ਦੀ ਜਿਹੜੀ ਹੈ ਉਸ ਵਕਤ ਵੀ ਜਿਹੜੇ ਜੀ ਉਹ ਹੈ, ਤੇ ਪ੍ਰਦੋਸ਼ ਕਾਲ ਦੋ ਦਿਨ ਹੀ ਲੱਗਿਆ ਹੈ। ਇਸ ਕਰਕੇ ਕਿਉਂਕਿ ਸ਼ੁਰੂਆਤ ਉਸੇ ਅੜਤਾਲੀ ਮਿੰਟ ਪਹਿਲਾਂ ਤੋਂ ਹੀ ਸ਼ੁਰੂ ਹੈ ਇੱਕੀ ਤਰੀਕ ਨੂੰ। ਜਦੋਂ ਦੋ ਦਿਨ ਪ੍ਰਦੋਸ਼ ਕਾਲ ਹੈ ਤੇ ਪਿਛਲਾ ਜਿਹੜਾ ਪ੍ਰਦੋਸ਼ ਕਾਲ ਛੱਡ ਕਰਕੇ ਅਗਲੇ ਦਿਨ ਕਰਨਾ ਸਰਬ ਸ੍ਰੇਸ਼ਟਕਾਰੀ ਹੈ
ਜੀ। ਤਾਂ ਹੁਣ ਤੁਹਾਡਾ ਮਤਲਬ ਹੈ ਕਿ ਦੋਨੋਂ ਦਿਨ ਦੀਵਾਲੀ ਜਿਹੜੀ ਹੈ ਸ਼ੁਭ ਮੰਨੀ ਜਾਏਗੀ, ਦੋਨੋਂ ਦਿਨ ਮਨਾਉਣੀ।
ਹਾਂ ਹੈ, ਇਸ ਵਿੱਚ ਕੋਈ ਉਹ ਨਹੀਂ ਹੈ, ਦੋ ਰਾਏ ਨਹੀਂ ਹੈ, ਕਿਉਂਕਿ ਦੀਵਾਲੀ ਜੋ ਹੈ ਰਾਤਰੀ ਬਾਰਾਂ ਵਜੇ ਦਾ ਯੁਕਤ ਤਿਉਹਾਰ ਕਿਹਾ ਗਿਆ।
ਬਹੁਤ ਸ੍ਰੇਸ਼ਟ ਕਿਹਾ ਗਿਆ ਕਿ ਰਾਤਰੀ ਬਾਰਾਂ ਵਜੇ ਦੇ ਟਾਈਮ ਜਿਹੜਾ ਜਿਹਾ ਮਹਾਂ ਲਕਸ਼ਮੀ ਜੋ ਹੈ ਆਪਣੇ ਪ੍ਰਿਥਵੀ ਦੇ ਉੱਪਰ ਵਿਚਰਨ ਕਰਦੀ ਹੈ, ਘੁੰਮਦੀ ਹੈ, ਜਹਾਂ ਦੀਵੇ ਆਦਿ ਜਗ੍ਹਾ ਤਾਂ ਉਨਕਾ ਪੂਜਨ ਕਰਦੇ ਹੈ। ਇਸ ਕਰਕੇ ਬੇਸ ਨੂੰ ਵੀ ਕਰਨਾ ਕੋਈ ਮਾੜਾ ਨਹੀਂ, ਆਪਣੇ ਘਰਾਂ ਦੇ ਵਿੱਚ ਅਗਰ ਚਾਹਵੇ ਤਾਂ ਕਰ ਸਕਦੀ ਹੈ, ਐਸਾ ਕੋਈ ਉਹ ਨਹੀਂ ਹੈ। ਅਗਰ ਅਸੀਂ ਕਿਤਾਬ ਦੇ ਅਨੁਸਾਰ ਸ਼ਾਸਤਰ ਇਸ ਦੇ ਜੋ ਇਹ ਆ ਨਿਰਣੈ ਸਿੰਧੂ ਹੈ ਔਰ ਧਰਮ ਸਿੰਧੂ ਹੈ, ਉਹਨਾਂ ਦੇ ਅਨੁਸਾਰ ਚਲਿਆ ਜਾਵੇ ਤੇ ਇੱਕੀ ਤਰੀਕ ਨੂੰ ਵਰਿੱਧੀ ਗਾਮਨੀ ਵੀ ਹੈ, ਪ੍ਰਤੀਪਦਾ ਵਰਿੱਧੀ ਗਾਮਨੀ, ਪ੍ਰਤੀਪਦਾ ਵਰਿੱਧੀ ਗਾਮਨੀ ਦਾ ਮਤਲਬ ਹੈ ਕਿ ਜੋ ਪ੍ਰਤੀਪਦਾ ਤਿਥੀ ਹੈ, ਏਕਮ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪੰਜਾਬੀ ਭਾਸ਼ਾ ਦੇ ਵਿੱਚ ਕਿ ਏਕਮ ਤਿਥੀ ਜਿਹੜੀ ਹੈ, ਅਗਲੇ ਦਿਨ ਅਗਰ ਜੋ ਅੱਜ ਦੀ ਤਿਥੀ ਖਤਮ ਹੋਈ ਉਸ ਤੋਂ ਵੱਧ ਕੇ ਚਲੇ, ਵਰਿੱਧੀ ਗਾਮਨੀ बढ़ ਕਰਕੇ ਚਲੇ, ਤਾਂ ਉਹ ਜੋ ਹੈ ਬਾਈ ਤਰੀਕ ਨੂੰ ਜੋ ਹੈ ਅੱਠ ਵਜੇ ਕੇ ਸਤਾਰਾਂ ਮਿੰਟ ਤੱਕ ਹੈ।
ਜੀ।
ਤੇ ਵਰਿੱਧੀ ਗਾਮਨੀ ਹੋਈ ਹੈ ਕਿ ਅੱਜ ਦੀ ਜਿਹੜੀ ਆ ਪੰਜ ਵਜੇ ਖਤਮ ਹੋਈ, ਅਗਲੇ ਦਿਨ ਪੰਜ ਵਜੇ ਤੋਂ ਬਾਅਦ ਵੀ ਉਹ ਚੱਲ ਰਹੀ ਹੈ ਅਗਲੇ ਦਿਨ, ਤਾਂ ਪ੍ਰਤੀਪਦਾ ਉਹ ਹੈ।
ਮਤਲਬ ਦਿਨ ਦਿਨ ਦੀ ਵੀ ਦੀਵਾਲੀ ਮੰਨੀ ਜਾਏਗੀ ਇਸ ਵਾਰ, ਦਿਨ ਦੀ ਵੀ।
ਇਸ ਬਿਲਕੁਲ ਹੈ। ਦਿਲ ਦੇਖੋ, ਵਪਾਰਿਕ ਲਾਈਨ ਦੇਖੀ ਜਾਓ ਤਾਂ ਹਰ ਵਾਰ ਦਿਨ ਦੀ ਹੈ। ਕਿਸੇ ਦੁਕਾਨ ਦੇ ਵਿੱਚ, ਕਿਸੇ ਫੈਕਟਰੀ ਦੇ ਵਿੱਚ, ਕਿਸੇ ਵੀ ਜਗ੍ਹਾ ਦਾ ਅਗਰ ਅਸੀਂ ਮਹੂਰਤ ਕਰਦੇ, ਦਿਨ ਵੇਲੇ ਮਹੂਰਤ ਹੁੰਦਾ। ਕਿਸੇ ਵਕਤ ਤੁਸੀਂ ਆਪ ਦੇਖਿਆ ਹੋਏਗਾ ਕਿਉਂਕਿ ਦੁਕਾਨ ਦੇ ਵਿੱਚ ਜਾ ਕਰਕੇ ਦੇਖੋ ਪੰਜ ਛੇ ਵਜੇ ਤੱਕ ਹਰ ਕੋਈ ਆਪਣੀ ਦੁਕਾਨ, ਫੈਕਟਰੀ ਦੀਪਾਵਲੀ ਕਰ ਕਰਕੇ ਆਪਣੇ ਵਰਕਰ ਜਿਹੜੇ ਆ ਉਹਨਾਂ ਨੂੰ ਦੀਵਾਲੀ ਦੇ ਕਰਕੇ ਫਿਰ ਉਸ ਤੋਂ ਬਾਅਦ ਜਿਹੜਾ ਜੀ ਆਪਣੇ ਘਰ ਵੱਲ ਚੱਲਦੇ ਹੈ। ਤੇ ਇਸ ਕਰਕੇ ਇੱਕੀ ਤਰੀਕ ਨੂੰ ਸ੍ਰੇਸ਼ਟ ਹੈ, ਵਪਾਰ ਆਦਿ ਬਾਰੇ ਵਾਸਤੇ ਵੀ ਅੱਛਾ ਹੈ, ਵਧੀਆ
ਔਰ ਬਚਪਨ ਤੋਂ ਸਾਰੇ ਅਸੀਂ ਇਹੀ ਜਾਣਦੇ ਹਾਂ ਕਿ ਰਾਤ ਨੂੰ ਹੀ ਦੀਵਾਲੀ ਦਾ ਜਿਹੜਾ ਮੇਨ ਮੰਨੀ ਜਾਂਦੀ ਹੈ, ਦੀਵਿਆਂ ਦੀ ਦੀਵਾਲੀ ਹੁੰਦੀ ਹੈ, ਤਾਂ ਦੀਵੇ ਜਲਾਏ ਜਾਂਦੇ ਨੇ, ਦੀਵਾਲੀ ਮਨਾਈ ਜਾਂਦੀ ਹੈ।
ਜੀ। ਬਿਲਕੁਲ,
ਤਾਂ ਹੁਣ
ਹਾਂ, ਇਸ ਵਾਰ ਵੀ ਦੀਵਾਲੀ ਰਾਤ ਦੀ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ। ਮੈਂ ਦੱਸਿਆ ਕਿ ਦੋ ਦਿਨ ਅਗਰ ਪ੍ਰਦੋਸ਼ ਕਾਲ ਹੈ तो ਪਹਿਲਾ ਛੱਡ ਕਰਕੇ ਦੂਸਰੇ ਪ੍ਰਦੋਸ਼ ਕਾਲ ਨੂੰ ਦੀਵਾਲੀ ਕਰਨਾ ਅਤੀ ਸ੍ਰੇਸ਼ਟ ਕਾਰਜ ਹੈ, ਅਤੀ ਸ਼ੁਭ ਹੈ। ਇਸ ਕਰਕੇ ਉਹ ਜ਼ਿਆਦਾ ਸ਼ੁਭ ਹੈ ਕਿ ਅਗਰ ਅਸੀਂ ਦੂਸਰੀ ਪ੍ਰਦੋਸ਼ ਕਾਲ ਹੈ। ਔਰ ਦੂਸਰੀ ਚੀਜ਼ ਹੈ, ਜੈਸੇ ਕਿ ਅਸੀਂ ਜਨਮ ਅਸ਼ਟਮੀ ਬਣਾਉਂਦੇ ਆ, ਸ੍ਰੀ ਕ੍ਰਿਸ਼ਨ ਜਨਮ ਅਸ਼ਟਮੀ, ਭਾਦਰਵਦ ਕ੍ਰਿਸ਼ਨਾ ਪਕਸ਼ ਅਸ਼ਟਮੀ ਬਣਾਉਂਦੇ ਆ, ਉਸੇ ਰੋਹਿਣੀ ਨਕਸ਼ਤਰ ਹੋਏ ਉਹ ਜ਼ਿਆਦਾ ਸ੍ਰੇਸ਼ਟ ਕਾਰਜ ਹੈ, ਜਯੰਤ ਯੋਗ ਜਿਹਨੂੰ ਅਸੀਂ ਕਹਿ ਦਿੰਦੇ ਆ। ਉਸੇ ਪ੍ਰਕਾਰ ਅਗਰ दीपावली यानी कि कार्तिक महीने की अमावस्या और रात को अगर स्वाति नक्षत्र अगर हो, रात्रि मध्य रात्रि बारह बजे के करीब, तो वो जो सब ਤੋਂ ਸ੍ਰੇਸ਼ਟ ਮੰਨਿਆ ਗਿਆ, ਉਹ ਸਰਵ ਸ੍ਰੇਸ਼ਟ ਜਿਹੜਾ ਜਿਹਾ ਮਹੂਰਤ ਮੰਨਿਆ ਗਿਆ। ਤਾਂ ਉਹ ਜੋ ਹੈ ਇੱਕੀ ਤਰੀਕ ਨੂੰ ਸਵਾਤੀ ਨਕਸ਼ਤਰ ਵੀ ਆ ਰਿਹਾ, ਪ੍ਰਦੋਸ਼ ਵੀ ਆ ਰਿਹਾ। ਔਰ ਤੀਸਰਾ ਅਗਰ ਤਿੰਨ ਪਹਿਰ ਉਸ ਤੇ ਉੱਪਰ ਅਗਰ ਤਿਥੀ ਹੋ, ਟੋਟਲੀ ਜਿਹੜਾ ਅੱਠ ਪਹਿਰ ਕਹੇ ਗਏ, ਚਾਰ ਪਹਿਰ ਦਿਨ ਔਰ ਚਾਰ ਪਹਿਰ ਰਾਤਰੀ, ਅੱਠ ਪਹਿਰ। ਇਹ ਤਾਂ ਤੁਸੀਂ ਆਮ ਆਦਮੀ ਨੇ ਸੁਣਿਆ ਹੈ ਕਿ ਅੱਠ ਪਹਿਰ ਹੋਵੇ ਜਾਂ ਚਾਰੋਂ ਪਹਿਰ ਇਹ ਹੈ। ਅਗਰ ਤਿੰਨ ਪਹਿਰ ਤੋਂ ਉੱਪਰ ਅਗਰ ਤਿਥੀ ਹੋਵੇ ਤੇ ਉਹ ਜਿਹੜੀ ਹੈ ਤਿਥੀ ਸਰਮਾਨਿਆ ਮੰਨੀ ਜਾਏਗੀ, ਅੱਛੀ ਸ੍ਰੇਸ਼ਟ ਮੰਨੀ ਜਾਂਦੀ ਹੈ। ਤੇ ਉਹੀ ਤਿਥੀ ਰਾਤ ਨੂੰ ਵੀ ਮਾਨਿਆ ਹੈ ਔਰ ਦਿਨ ਕੋ ਵੀ ਮਾਨਿਆ ਹੈ। ਇਸ ਲਈ ਜੋ ਹੈ ਸਾਡੇ ਤਿੰਨ ਪਹਿਰ ਪਲੱਸ ਜੋ ਹੈ ਇੱਕੀ ਤਰੀਕ ਨੂੰ ਜੋ ਹੈ ਦੀਪਾਵਲੀ ਬਣਦੀ ਹੈ। ਇਸ ਕਰਕੇ ਇੱਕੀ ਤਰੀਕ ਕੋ ਕਰਨਾ ਅੱਛਾ ਹੈ
ਪੰਡਿਤ ਜੀ, ਦੀਵਾਲੀ ਜਿਹੜਾ ਹੈ ਪੁਰਾਤਨ ਤਿਉਹਾਰ ਹੈ ਸਾਡਾ ਅਤੇ ਇਸ ਤਿਉਹਾਰ ਤੇ ਪੂਜਾ ਵੀ ਹੁੰਦੀ ਹੈ।
ਜੀ।
ਤਾਂ ਇਹ ਪੂਜਾ ਦੀ ਵਿਧੀ ਕੀ ਹੈ ਅਸਲ ਦੇ ਵਿੱਚ, ਕਿਉਂਕਿ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ ਪੂਜਾ ਦੀ ਵਿਧੀ ਕੀ ਹੁੰਦੀ ਹੈ।
ਜੀ ਹਾਂ, ਬਿਲਕੁਲ, ਬਹੁਤ ਅੱਛੀ ਗੱਲ ਹੈ। ਅ- ਅਸਲ ਦੇ ਵਿੱਚ ਅ, ਪੂਜਾ ਦੀ ਇੱਕ ਲਕਸ਼ਮੀ ਦੇ ਤਾਂ ਚਲੋ ਅਲੱਗ ਹੀ ਪੂਜਾ ਹੈ, ਹਰ ਕੋਈ ਲਕਸ਼ਮੀ ਦੀ ਪੂਜਾ ਕਰਦਾ ਹੈ। ਅੱਜ ਅਸੀਂ ਇਹਨਾਂ ਚੀਜ਼ਾਂ ਨੂੰ ਥੋੜਾ ਭੁੱਲ ਗਏ ਹੈ ਕਿ ਪੁਰਾਣੇ ਅਨੁਸਾਰ ਜਿਹੜਾ ਜੇ ਤਿਉਹਾਰ ਕਿਸ ਤਰ੍ਹਾਂ ਮਨਾਇਆ ਜਾਂਦਾ ਹੈ। ਜੈਸੇ ਕਿ ਅੱਜ ਧਨਤੇਰਸ, ਅੱਜ ਚੱਲ ਰਹੀ ਹੈ, ਅਠਾਰਾਂ ਤਰੀਕ ਤੋਂ ਧਨਤੇਰਸ ਸ਼ੁਰੂ ਹੋ ਰਹੀ ਹੈ। ਅਸਲ ਦੇ ਵਿੱਚ ਆਪਣੇ ਜਿਹੜੇ ਜੇ ਤਿਉਹਾਰ ਹੈ ਹਿੰਦੂ ਧਰਮ ਦੇ ਵਿੱਚ, ਜਿਹੜਾ ਜੀ ਆ ਸਭ ਤੋਂ ਵੱਡਾ ਤਿਉਹਾਰ ਦੀਵਾਲੀ ਕਿਹਾ ਗਿਆ। ਇਹਨਾਂ ਦੀਵਾਲੀ ਦੇ ਨਾਲ ਪੰਜ ਤਿਉਹਾਰ ਮੰਨੇ ਗਏ। ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਧਨਤੇਰਸ। ਅਸੀਂ ਧਨ ਦਾ ਮਤਲਬ ਹੈ ਕਿ ਪੈਸਾ ਨਹੀਂ, ਇਹ ਧਨਵੰਤਰੀ ਵੈਦ ਜੋ ਹੋਈ ਹੈ, ਜੋ ਚੌਦਾਂ ਰਤਨ ਲੈ ਕਰਕੇ ਜਿਹੜਾ ਜੀ ਜਿਸ ਸਮੁੰਦਰ ਮੰਥਨ ਹੋਇਆ ਉਸ ਵਿੱਚੋਂ ਨਿਕਲੇ ਧਨਵੰਤਰੀ ਜੀ ਆਏ, ਕਲਸ਼ ਲੈ ਕਰਕੇ, ਅੰਮ੍ਰਿਤ ਤੁਲਿਆ ਲੈ ਕਰਕੇ। ਇਸ ਕਰਕੇ ਧਨਵੰਤਰੀ ਨੂੰ ਜੋ ਅਸੀਂ ਇੱਕ ਵੈਦ ਮੰਨਦੇ ਆ ਕਿ ਇੱਕ ਜੋ ਸਰੀਰ ਨੂੰ ਸ਼ੁੱਧਤਾ ਦੇਣ ਵਾਲੇ ਆ, ਹਿਸ਼ਟ ਪੁਸ਼ਟ ਕਰਨੇ ਵਾਲੇ ਆ। ਇਸ ਕਰਕੇ ਧਨਤੇਰਸੀ ਵਾਲੇ ਦਿਨ ਅਸੀਂ ਜ਼ਿਆਦਾਤਰ ਲੋਕ ਕੀ ਕਰਦੇ ਆ ਕਿ ਧਨੀਆ ਸਾਬਤ, ਹਲਦੀ, ਕਿਉਂਕਿ ਧਨੀਆ ਲੈਣ ਦਾ ਮਤਲਬ ਹੈ ਧਨਤੇਰਸੀ ਦੇ ਦਿਨ ਅਗਰ ਅਸੀਂ ਧਨੀਆ ਆਦਿ ਵਗੈਰਾ ਲੈਂਦੇ ਆ ਕਿ ਇਸ ਦੀ ਤੇਰਾਂ ਗੁਣਾ ਵਰਿੱਧੀ ਜਿਹੜੀ ਆ ਕੀ ਗਈ ਆ। ਹਲਦੀ ਜਿਹੜਾ ਜੀ ਆ ਆਪਣੇ ਜਿਹੜੇ ਸਰੀਰਕ ਸਰਵ ਔਸ਼ਧੀ ਕਿਹਾ ਗਿਆ, ਹਰ ਬਿਮਾਰੀ ਨੂੰ ਕੱਟਣ ਵਾਸਤੇ ਕਿਹਾ ਗਿਆ। ਕਈ ਗੋਮਤੀ ਚੱਕਰ ਲੈ ਕਰਕੇ ਰੱਖਦੇ, ਕੌਡੀਆਂ ਲੈ ਕਰਕੇ ਰੱਖਦੀ ਆ, ਕਿਉਂਕਿ ਪੁਰਾਣੇ ਟਾਈਮ ਦੇ ਜਿਹੜੇ ਇਹ ਧਨ ਆਦਿ ਜਿਹੜਾ ਜਿਹਾ ਕਿਹਾ ਗਿਆ। ਤੇ ਧਨਵੰਤਰੀ ਯਾਨੀ ਕਿ ਅਸੀਂ ਪਹਿਲੇ ਦਿਨ ਪ੍ਰਾਰਥਨਾ ਕਰਦੇ ਕਿ ਹੇ ਪ੍ਰਭੂ, ਹਮੇਂ ਜੋ ਹੈ ਹਮੇਸ਼ਾ ਸਰੀਰ ਹਿਸ਼ਟ ਪੁਸ਼ਟ ਰੱਖੇ, ਇਸੇ ਕਰਕੇ ਕਿਸੇ ਵੀ ਦਵਾਈ ਆਦਿ ਦਾ ਆ।
ਜੀ।
ਇਸ ਕਰਕੇ ਹੀ ਧਨ ਤੇਰਸ ਦਾ ਮਤਲਬ ਧਨਵੰਤਰੀ ਦਿਵਸ, ਯਾਨੀ ਕਿ ਉਨਕੀ ਪੂਜਾ ਪਹਿਲੇ ਦਿਨ ਹੈ। ਦੂਸਰੇ ਦਿਨ ਅਸੀਂ ਪੂਜਾ ਕਰਦੇ ਨਰਕ ਚਤੁਰਦਸ਼ੀ ਕਹਿੰਦੇ ਆ, ਜਾਂ ਉੱਤਰੀ ਭਾਰਤ ਦੇ ਵਿੱਚ ਅਸੀਂ ਹਨੂੰਮਾਨ ਜਯੰਤੀ ਕਹਿੰਦੇ ਆ। ਹਨੂੰਮਾਨ ਜੀ ਕਿਹਾ ਜਾ ਬਲ ਬੁੱਧੀ ਦੇ ਦਾਤਾ, ਬਲ ਵੀ ਦੇ ਰਿਹਾ ਔਰ ਬੁੱਧੀ ਵੀ ਦੇ ਰਿਹਾ। ਇਹ ਦੋ ਚੀਜ਼ਾਂ ਦੇ ਦਾਤਾ ਜਿਹੜਾ ਜੀ ਆਪਣੇ ਹਨੂੰਮਾਨ ਜੀ ਜਿਹੜਾ ਜੀ ਸ੍ਰੇਸ਼ਟਕਾਰੀ ਜਿਹੜਾ ਮੰਨਿਆ ਗਿਆ। ਨਰਕ ਚੌਦਾਂ ਯਾਨੀ ਕਿ ਨਰਕ ਤੋਂ ਛੁਡਾਣੇ ਕੇ ਲਈ। ਤਾਂ ਅਸੀਂ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਕਿ ਮੇਰਾ ਬਲ ਔਰ ਬੁੱਧੀ ਬਣਾਈ ਰਹੇ, ਕਿਉਂਕਿ ਕਿਸੇ ਦੂਸਰੇ ਦੇ ਅੰਡਰ ਅਸੀਂ ਬੈਠ ਕਰਕੇ ਕੰਮ ਨਹੀਂ, ਦੂਸਰੇ ਦੇ ਅੰਡਰ ਜੋ ਨਹੀਂ ਕੋਈ ਕੰਮ ਕਰਦੇ ਆ, ਸਭ ਤੋਂ ਜ਼ਿਆਦਾ ਪਰੇਸ਼ਾਨੀ ਦੁੱਖ ਪਾਉਂਦੇ ਆ। ਇਸ ਕਰਕੇ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਮੇਰਾ ਬਲ ਔਰ ਬੁੱਧੀ ਦੋ ਚੀਜ਼ਾਂ ਜਿਹੜੀਆਂ ਚਲਾਉਂਦੇ ਰਹੇ, ਮੇਰਾ ਬਿਜ਼ਨਸ ਕਾਰੋਬਾਰ ਅਸੀਂ ਚਲਾਉਣ ਵਾਸਤੇ ਅੱਛੇ ਰਹੇ। ਔਰ ਉਸ ਤੋਂ ਬਾਅਦ ਆਉਂਦੀ ਹੈ ਦੀਪਾਵਲੀ, ਜੋ ਇਹ ਵਿਸ਼ੇਸ਼ ਪੂਜਨ ਜਿਹੜਾ ਕਰਦੀ ਹੈ ਕਿ ਦੀਪਾਵਲੀ। ਦੀਪਾਵਲੀ ਦਾ ਹਰ ਆਦਮੀ ਦੇ ਮਨ ਦੇ ਵਿੱਚ ਇੱਕੋ ਵਿਚਾਰ ਹੈ ਕਿ ਪੈਸਾ ਆਉਣਾ ਚਾਹੀਏ ਜੀ, ਕਿ ਪੈਸਾ ਕਿਸੇ ਵੀ ਪੈਸਾ ਤਾਂ ਦੇਖੋ ਜੀ, ਅਗਰ ਤੁਸੀਂ ਲੋਨ ਕਰਾ ਲਓ ਪੈਸਾ ਆ ਜਾਏਗਾ, ਕੋਈ ਵੱਡੀ ਗੱਲ ਨਹੀਂ ਹੈ, ਠੀਕ ਆ।
ਜੀ।
ਕਿਸੇ ਤੋਂ ਕਰਜ਼ਾ ਲੈ ਲਓ ਤਦ ਵੀ ਆ ਜਾਏਗਾ, ਪਰ ਪੈਸਾ ਸਹੀ ਤਰੀਕੇ ਨਾਲ ਆਵੇ ਉਸਦਾ ਹੀ ਆ। ਇਸ ਕਰਕੇ ਦੀਵਾਲੀ ਵਾਲੇ ਦਿਨ ਅਗਰ ਅਸੀਂ ਪੂਜਾ ਕਰਦੇ ਆ, ਉਸਦਾ ਮਤਲਬ ਇਹ ਹੈ ਕਿ ਮਹਾ ਲਕਸ਼ਮੀ ਜੋ ਹੈ ਅੱਛੀ ਬਣ ਕਰਕੇ, ਸਾਫ ਸੁਥਰੀ ਬਣ ਕਰਕੇ, ਅੱਛੇ ਢੰਗ ਦੇ ਨਾਲ ਜਿਹੜਾ ਜੀ ਆਪਣੇ ਘਰ ਦੇ ਵਿੱਚ ਆਵੇ। ਇਸ ਕਰਕੇ ਉਸ ਦਿਨ ਵਿਸ਼ੇਸ਼ ਪੂਜਾ ਜਿਹੜੀ ਹੈ ਦੀਵਾਲੀ ਦੀ ਕਰਦੇ ਆ, ਉਸ ਦਿਨ ਵਿਸ਼ੇਸ਼ ਲਕਸ਼ਮੀ ਦੀ ਪੂਜਾ ਜਿਹੜੀ ਆ ਕੀਤੀ ਜਾਂਦੀ ਹੈ। ਗਣੇਸ਼ ਜੀ ਦੇ ਨਾਲ ਬਿਠਾ ਕਰਕੇ ਲਕਸ਼ਮੀ ਦਾ ਜਿਹੜਾ ਪੂਜਨ ਜਿਹੜਾ ਜਿਹਾ ਸਰਵ ਸ਼੍ਰੇਸ਼ਟ ਜਿਹੜਾ ਹੈ, ਅੱਛੇ ਆਸਨ ਤੇ ਬਿਠਾ ਕਰਕੇ ਗੰਧ ਅਕਸ਼ਤ ਪੁਸ਼ਪ ਕੋਲ ਡੋਡੇ ਲੈ ਕਰਕੇ ਇਹ ਸਾਰਾ ਜਿਹੜਾ ਜੀ ਉਹਨਾਂ ਨੂੰ ਚੜਾ ਕਰਕੇ ਜਿਹੜਾ ਪੂਜਨ ਕੀਤਾ ਜਾਂਦਾ ਹੈ। ਔਰ ਪੰਚਾਮ੍ਰਿਤ ਦਾ ਇਸ਼ਨਾਨ, ਇੱਕ ਚਾਂਦੀ ਦਾ ਸਿੱਕਾ ਲੈ ਕਰਕੇ ਉਸ ਦਾ ਜਿਹੜੀ ਹੈ, ਕਿਉਂਕਿ ਸਵਰਨ ਔਰ ਰਜਤ, ਚਾਂਦੀ ਔਰ ਸੋਨਾ ਦੋ ਚੀਜ਼ਾਂ ਜਿਹੜੀਆਂ ਸਾਕਸ਼ਾਤ ਲਕਸ਼ਮੀ ਦਾ ਰੂਪ ਕਿਹਾ ਗਿਆ, ਤੇ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਲੈ ਕਰਕੇ ਉਹਨਾਂ ਦਾ ਪੂਜਨ ਜਿਹੜਾ ਜੇ ਵਿਸ਼ੇਸ਼ ਕਰਕੇ ਕਰਦੇ ਆ। ਉਸ ਤੋਂ ਅਗਲੇ ਦਿਨ ਅਸੀਂ ਇੱਥੇ ਉੱਤਰੀ ਭਾਰਤ ਦੇ ਵਿੱਚ ਵਿਸ਼ਵਕਰਮਾ ਦਿਵਸ ਮਨਾਉਂਦੇ ਆ ਜਾਂ ਗੋਵਰਧਨ ਪੂਜਾ ਆਲ ਭਾਰਤ, ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਦੇ ਵਿੱਚ ਇਹ ਹੈ ਕਿ ਅਸੀਂ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਕਿ ਸਰੀਰ ਅੱਛਾ ਹੋ ਗਿਆ, ਬਲ ਬੁੱਧੀ ਮਿਲ ਗਈ ਆ, ਪੈਸਾ ਵੀ ਆ ਗਿਆ, ਤੇ ਮੇਰਾ ਬਿਜ਼ਨਸ ਕਾਰੋਬਾਰ ਜੋ ਵੀ ਆ ਉਹ ਵૃੱਧੀ ਪ੍ਰਾਪਤ ਕਰੇ, बढ़े और वो अच्छे ढंग से अच्छी जगह लगे। इस करके गोवर्धन पूजन के भगवान जी का नाम है तो उनके अर्पित भी जो है लगे, अच्छी तरह लगे। ਇਸ ਕਰਕੇ ਚਾਰ ਹੋ ਗਿਆ। ਔਰ ਪੰਜਵਾਂ ਦਿਨ ਜਿਹੜਾ ਜੀ ਆ ਭਈਆ ਦੂਜ।
ਉਸ ਨੂੰ ਹੀ ਵਿਸ਼ੇਸ਼ ਕਰਕੇ ਮਨਾਉਂਦੀ ਹੈ ਕਿ ਅਗਰ ਸਵਾਸਥ ਅੱਛਾ ਹੈ, ਬਲ ਬੁੱਧੀ ਵੀ ਹੈ, ਪੈਸਾ ਵੀ ਹੈ, ਬਿਜ਼ਨਸ ਕਾਰੋਬਾਰ ਵੀ ਹੈ ਤੇ ਪਰਿਵਾਰ ਵੀ ਹੋਣਾ ਅੱਛਾ ਜ਼ਰੂਰੀ ਹੈ। ਅਗਰ ਪਰਿਵਾਰ ਦੇ ਵਿੱਚ ਪਿਆਰ ਬਣਨਾ ਜ਼ਰੂਰੀ ਹੈ। ਇਸ ਕਰਕੇ ਉਸ ਨੂੰ ਪੰਜ ਪਰਵ ਕਿਹਾ ਗਿਆ ਕਿ ਪੰਜ ਚੀਜ਼ਾਂ ਦਾ ਮਹੱਤਵ ਹੈ। ਅੱਜ ਕੱਲ੍ਹ ਅਸੀਂ ਸਿਰਫ ਇਹੀ ਰਹਿ ਗਿਆ ਕਿ ਦੀਵਾਲੀ ਹੈ, ਅੱਜ ਹਰ ਇੱਕ ਦੇ ਮੂੰਹ ਦੇ ਵਿੱਚ ਇਹ ਹੈ ਕਿ ਵੀਹ ਨੂੰ ਦੀਵਾਲੀ ਕਰੀਏ ਜਾਂ ਇੱਕੀ ਨੂੰ ਕਰੀਏ। ਮੈਂ ਕਹਿੰਦਾ ਵੀਹ ਨੂੰ, ਇੱਕੀ ਨੂੰ ਕਿ ਅਠਾਰਾਂ ਤਰੀਕ ਧਨਤੇਰਸ ਸੇ ਲੈ ਕਰਕੇ ਪੰਜ ਪਰਵ, ਯਾਨੀ ਕਿ ਭਈਆ ਦੂਜ ਤੱਕ ਕਰੋ ਚਰੇ ਵਿੱਚ ਵਰਿੱਧੀ ਕਾਮਨੀ ਹੋਈ ਹੈ, ਇੱਕ ਦਿਨ ਵਧੇਗਾ ਔਰ ਅੱਛਾ ਹੈ ਨਾ, ਸ੍ਰੇਸ਼ਟ ਹੈ। ਕੌਣ ਚਾਹੁੰਦਾ ਕਿ ਮੇਰੇ ਘਰ ਦੇ ਵਿੱਚ ਖੁਸ਼ੀਆਂ ਜਿਹੜੀਆਂ ਜ਼ਿਆਦਾ ਨਾ ਹੋਵੇ? ਇਹ ਹੈ। ਇਸ ਕਰਕੇ ਇਹ ਆ ਮਨਾਉਣਾ ਤੇ ਪੰਜ ਤਿਉਹਾਰਾਂ ਨੂੰ ਇਕੱਠੇ ਬਣਾਓ ਜਿਸ ਦਾ ਪੂਰਾ ਫਾਇਦਾ ਲੈ ਸਕੇ, ਪੂਰੀ ਤਰ੍ਹਾਂ ਉਸ ਨੂੰ ਕਰ ਸਕੇ। ਤੇ ਇਹ ਜਿਹੜਾ ਪੰਜ ਤਿਉਹਾਰ ਦਾ ਜ਼ਿਆਦਾ ਮਹੱਤਵ ਹੈ। ਅਸੀਂ ਇੱਕੋ ਹੀ ਦੀਵਾਲੀ ਦੇ ਜਾਂ ਕਿ ਵੀਹ ਨੂੰ ਕਰੋ ਜਾਂ ਇੱਕੀ ਨੂੰ ਕਰੋ, ਪਰ ਮਹੱਤਵ ਇਹ ਪੰਜ ਤਿਉਹਾਰਾਂ ਦਾ ਜਿਹੜਾ ਜੇ ਇਕੱਠਾ ਮੰਨਿਆ ਜਾਂਦਾ ਹੈ। ਇਸੇ ਕਰਕੇ ਅਸੀਂ ਅੱਜ ਕੱਲ੍ਹ ਇੱਕੋ ਹੀ ਤਿਉਹਾਰ ਕਰਦੀ ਹੈ, ਇੱਕ ਦੇ ਜਾ ਕਰਕੇ ਹੀ ਸਟਾਪ ਕਰ ਦਿੰਦੇ ਹੈ। ਇਸ ਕਰਕੇ ਕੋਸ਼ਿਸ਼ ਕਰੋ ਕਿ ਪੰਜ ਤਿਉਹਾਰ ਬਣੇ ਤੇ ਪੰਜਾਂ ਦਾ ਹੀ ਉਤਸਵ ਮਨਾਇਆ ਜਾਵੇ। ਤੇ ਪੰਜਾਂ ਦੇ ਵਿੱਚ ਫਿਰ ਇਸ ਵਿੱਚ ਨਾ ਹੀ ਸਾਨੂੰ ਖਾਸ ਕਰਕੇ ਦੀਵਾਲੀ ਦਾ ਦਿਨ ਦੇਖਣਾ ਪਏਗਾ ਨਾ ਜਾਂ ਕਿਉਂਕਿ ਧਨਤੇਰਸ ਸੇ ਲੈ ਕਰਕੇ ਭਈਆ ਦੂਜ ਤੱਕ ਚੱਲੇਗਾ। ਹਰ ਮਹੂਰਤ ਜਿਹੜਾ ਸ੍ਰੇਸ਼ਟਕਾਰੀ ਹੈ।
ਪੰਡਿਤ ਜੀ, ਤੁਸੀਂ ਜੋਤਿਸ਼ ਵਿੱਦਿਆ ਦੇ ਆਧਾਰ ਤੇ ਬੜੇ ਵਿਸਥਾਰ ਨਾਲ ਪੰਜਾਂ ਤਿਉਹਾਰਾਂ ਦਾ ਮਹੱਤਵ ਦੱਸਿਆ ਹੈ, ਪਰ ਸਾਡੇ ਜਿਹੜੇ ਮ- ਇਹਨਾਂ ਮਹੱਤਵ ਦੇ ਉਲਟ ਚੱਲਦੇ ਨੇ।
ਹਾਂਜੀ ਜੀ।
ਜਿਵੇਂ ਧਨਤੇਰਸ ਹੁੰਦਾ ਹੈ, ਅਸੀਂ ਸੋਨੇ ਨੂੰ ਅਹਿਮੀਅਤ ਦਿੰਦੇ ਹਾਂ ਕਿ ਸੋਨਾ ਲੈ ਆਈਏ ਵੱਧ ਤੋਂ ਵੱਧ, ਹਨਾ?
ਜੀ।
ਤੇ ਦੀਵਾਲੀ ਵਾਲੇ ਦਿਨ ਤੁਸੀਂ ਦੱਸ ਰਹੇ ਹੋ ਜਿਵੇਂ ਕਿ ਪੈਸੇ ਨੂੰ ਅਸੀਂ ਸਾਰੇ ਬੰਦੇ ਦੀ ਲਾਲਚ ਹੋ ਜਾਂਦੀ ਹੈ, ਪੈਸਾ ਹੋਣਾ ਚਾਹੀਦਾ।
ਜੀ, ਪੈਸਾ
ਤੇ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਸੋਚਦੇ ਨੇ ਕਿ ਪੰਜੂ- ਦੀਵਾਲੀ ਵਾਲੇ ਦਿਨ ਜਿਹੜਾ ਹੈ ਜੂਆ ਜਿਹੜਾ ਸ਼ੁਭ ਮੰਨਿਆ ਜਾਂਦਾ ਹੈ। ਤਾਂ ਇਸ ਤੇ ਕੀ ਇਹ ਵੀ ਦੀਵਾਲੀ ਦੇ ਤਿਉਹਾਰ ਦੇ ਨਾਲ ਰਲਦਾ ਮਿਲਦਾ ਜੋ ਮਹੱਤਵ ਆ, ਜਾਂ ਜੋ- ਜੂਆ ਖੇਡਣਾ ਜ਼ਰੂਰੀ ਹੁੰਦਾ ਹੈ ਦੀਵਾਲੀ ਦੇ?
ਨਹੀਂ ਨਹੀਂ, ਐਸਾ ਕੁਝ ਨਹੀਂ ਹੈ, ਕਿਉਂਕਿ ਹਮਾਰੇ ਜਿਤਨੇ ਵੀ ਤਿਉਹਾਰ ਹੈ ਉਹਨਾਂ ਵਿੱਚ ਜੂਆ, ਸ਼ਰਾਬ, ਮੀਟ, ਮੱਛੀ, ਅੰਡਾ, ਇਹਨਾਂ ਦਾ ਕਿਤੇ ਵੀ ਵਿਵਰਨ ਨਹੀਂ ਹੈ, ਨਾ ਕਿਤੇ ਹੈ। ਇਹ ਜੋ ਕੰਮ ਕਰਦਾ ਉਸਨੇ ਆਪਣੇ ਮਨ ਘੜੰਤ ਦੇ ਅਨੁਸਾਰ ਜਿਹੜੀ ਇਹ ਚੀਜ਼ਾਂ ਬਣਾ ਲਈਆਂ ਕਿ ਅੱਜ ਜੂਆ ਖੇਡਣਾ ਜ਼ਰੂਰੀ ਹੈ, ਅੱਛਾ ਹੈ, ਅੱਜ ਜੂਆ ਜੀਤ ਗਏ ਤੇ ਪੂਰੇ ਸਾਲ ਲక్ష్ਮੀ ਆਏਗੀ। ਐਸਾ ਨਹੀਂ ਹੈ। ਲక్ష్ਮੀ ਲਿਆਣੀ ਹੈ ਤਾਂ ਉਸਨੂੰ ਅੱਛੇ ਤਰੀਕੇ ਨਾਲ ਲਿਆਓ ਤੇ ਜ਼ਿਆਦਾ ਅੱਛਾ ਹੈ। ਆਪਣੀ ਮਿਹਨਤ ਦੇ ਨਾਲ ਕਮਾ ਕਰ ਕਰਕੇ ਲਿਆਵੇ। ਕਿਸੇ ਦੀ ਹੈ ਜਾਂ ਉਹਨਾਂ ਅੱਗੇ ਪ੍ਰਾਰਥਨਾ ਕਰਕੇ ਮਹਾਮਾਈ ਜਦੋਂ ਵੀ ਆਵੇ ਅੱਛੇ ਬਣ ਕਰਕੇ ਆਵੇ ਤਾਂ ਕਿ ਉਹ ਸਰੀਰਕ ਲਾਭ ਮਿਲੇ। ਅਗਰ ਅਸੀਂ ਮਾੜੀ ਕਮਾਈ ਕਰਾਂਗੇ ਤਾਂ ਉਸਦਾ ਮਾੜਾ ਵੀ ਭੁਗਤਾਨ ਕਰਨਾ ਪਏਗਾ, ਬਿਮਾਰੀਆਂ ਦੇ ਵਿੱਚ ਜਾਏਗਾ, ਲੜਾਈ ਝਗੜੇ ਵਿੱਚ ਜਾਏਗਾ, ਉਸਦਾ ਫਾਇਦਾ ਵੀ ਕੀ ਹੈ? ਇਸ ਕਰਕੇ ਅੱਛੀ ਪ੍ਰਕਾਰ ਕਰਕੇ ਲਿਆ ਹੋਇਆ। ਸ਼ਾਸਤਰ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ ਜੂਆ ਆਦਿ ਵਗੈਰਾ ਦਾ ਮਹੱਤਵ ਹੈ, ਐਸਾ ਕੁਝ ਨਹੀਂ ਹੈ। ਜੂਆ, ਸ਼ਰਾਬ ਆਦਿ ਵਗੈਰਾ ਦਾ ਮਹੱਤਵ ਨਹੀਂ ਹੈ।
ਮਤਲਬ ਜੂਆ ਕੋਈ ਮਾਇਨੇ ਨਹੀਂ ਰੱਖਦਾ ਦੀਵਾਲੀ ਦੇ ਤਿਉਹਾਰ ਤੇ।
ਨਹੀਂ ਨਹੀਂ ਨਹੀਂ, ਕੋਈ
ਪਰ ਜਿਹੜਾ ਅਸੀਂ ਸੁਣਦੇ ਆ ਰਹੇ ਹਾਂ ਜਾਂ ਸਾਰੇ ਤੁਸੀਂ ਵੀ ਸੁਣਿਆ ਹੋਵੇਗਾ ਕਿ ਦੀਵਾਲੀ ਵਾਲੇ ਦਿਨ ਬਹੁਤ ਜ਼ਿਆਦਾ ਜੂਆ ਜਿਹੜਾ ਹੈ ਉਹ ਸ਼ੁਭ ਮੰਨਿਆ ਜਾਂਦਾ ਹੈ।
ਹਾਂ ਇਹ ਇਹ ਜਿਨ੍ਹਾਂ ਨੂੰ ਖੇਲਣ ਦਾ ਸ਼ੌਂਕ ਹੈ ਜਾਂ ਕੁਛ ਹੈ, ਇਹਨਾਂ ਨੇ ਆਪਣੇ ਵੱਲੋਂ ਇੱਕ ਜਿਹੜੀ ਹੈ ਐਡ ਕਰ ਲਿਆ ਹੈ ਕਿ ਜੂਏ ਦਾ, ਹਾਂ, ਪ੍ਰਥਾ ਬਣਾ ਲਈ ਹੈ।
ਪ੍ਰਥਾ ਬਣਾ ਲਈ ਆਪਣੀ।
ਨਹੀਂ ਤਾਂ ਐਸਾ ਕਿਸੇ ਵੀ ਤਿਉਹਾਰ ਦੇ ਵਿੱਚ ਜਿਹੜਾ ਜੀ ਹੈ ਐਸੀ ਕੋਈ ਪ੍ਰਥਾ ਨਹੀਂ ਹੈ, ਐਸਾ ਕੋਈ ਕੰਮ ਨਹੀਂ ਹੈ ਕਿ ਜੂਆ ਆਦਿ ਵਗੈਰਾ ਚੱਲੇ, ਇਹ ਨਹੀਂ ਹੈ।
ਇਹ ਪੰਡਿਤ ਜੀ, ਪੂਜਾ ਦੀ ਵਿਧੀ ਤੁਸੀਂ ਦੱਸੀ ਹੈ, ਇਹ ਪੂਜਾ ਅਮੀਰੀ ਤੇ ਗਰੀਬੀ ਦੇ ਵਿੱਚ ਕੋਈ ਮਾਇਨੇ ਰੱਖਦੀ ਹੈ ਕਿ ਅਮੀਰ ਵਾਸਤੇ ਹੋਰ ਪੂਜਾ ਹੈ, ਗਰੀਬ ਵਾਸਤੇ ਹੋਰ ਪੂਜਾ?
ਨਹੀਂ ਨਹੀਂ ਜੀ, ਭਗਵਾਨ ਸਭਨਾਂ ਵਾਸਤੇ, ਭਗਵਾਨ ਵਾਸਤੇ ਹਰ ਇੱਕ ਜੀਵ ਜੋ ਆਪਣਾ ਬੱਚੇ ਵਰਗਾ ਹੈ, ਚਾਹੇ ਅਮੀਰ ਹੈ ਗਰੀਬੀ। ਅਮੀਰੀ ਗਰੀਬੀ ਤਾਂ ਸਿਰਫ ਆਪਣੀ ਇੱਥੋਂ ਤੱਕ ਹੈ, ਪਰਮਾਤਮਾ ਤੱਕ ਹੀ ਹੈ।
ਠੀਕ ਹੈ ਨਾ? ਇਹ ਤਾਂ ਆਪਣਾ ਹੀ ਪੈਸਾ ਜ਼ਿਆਦਾ ਹੈ, ਜਿਤਨੇ ਤੱਕ ਸਵਾਸ ਚੱਲ ਰਹੇ ਉਤਨੀ ਦੇਰ ਤੱਕ ਹੀ ਹੈ, ਉਸ ਤੋਂ ਬਾਅਦ ਤਾਂ ਹੈ ਨਹੀਂ ਹੈ। ਪਰਮਾਤਮਾ ਦੀ ਉਸ ਤੋਂ ਬਾਅਦ ਵੀ ਆ, ਕੋਈ ਅੱਛੇ ਕਰਮ ਕਰੇ ਤਾਂ ਬਾਅਦ ਵਿੱਚ ਵੀ ਉਹਨਾਂ ਨੂੰ ਜਵਾਬ ਦੇਣਾ ਜਾ ਕਰਕੇ। ਤੇ ਇਸ ਕਰਕੇ ਅਮੀਰੀ ਗਰੀਬੀ ਜਿਹੜੀ ਹੈ ਪਰਮਾਤਮਾ ਅੱਗੇ ਨਹੀਂ ਹੈ। ਅਗਰ ਤੁਸੀਂ ਕੁਝ ਨਹੀਂ ਕਰ ਸਕਦੇ, ਇੱਕ ਦੀਵਾ ਜਗਾ ਕਰਕੇ ਮਹਾਮਾਈ ਅੱਗੇ ਪ੍ਰਾਰਥਨਾ ਕਰ ਦਿਓ, ਤਦ ਵੀ ਮਾਤਾ ਪ੍ਰਸੰਨ ਹੈ। ਵੈਸੇ ਵੀ ਇੱਕ ਆਪਣੀ ਇਹ ਹੈ ਕਿ ਪ੍ਰਿਥਵੀ ਦੇ ਉੱਪਰ ਜਿਹੜੀ ਹੈ ਜਾਂ ਅਮਾਵਸਿਆ ਦੀ ਰਾਤਰੀ ਟਾਈਮ ਸਵਾਤੀ ਨਕਸ਼ਤਰ ਮੱਧਿਆ ਰਾਤਰੀ ਟਾਈਮ ਦੇ ਵਿੱਚ ਜਾ ਕਰਕੇ ਜਿਹੜੀ ਹੈ ਲਕਸ਼ਮੀ ਜੋ ਹੈ ਪ੍ਰਿਥਵੀ ਦੇ ਉੱਪਰ ਜਿਹੜਾ ਭ੍ਰਮਣ ਕਰਦੀ ਹੈ। ਜਿਸ ਘਰ ਦੇ ਵਿੱਚ ਦੀਵੇ ਜਗੇ ਹੋਏ ਹੈ ਉਸ ਜਗ੍ਹਾ ਆਸ਼ੀਰਵਾਦ ਦਿੰਦੀ ਹੈ ਕਿ ਅੱਜ ਮੇਰਾ ਆਗਮਨ ਵਾਸਤੇ ਇਹ ਰਾਤਰੀ ਕੋ ਜਾਗੀ ਹੈ। ਸਾਰੇ ਇਹ ਆ। ਇਸ ਕਰਕੇ ਇਸ ਦਾ ਮਹੱਤਵ ਜਿਹੜਾ ਅਸੀਂ ਲਕਸ਼ਮੀ ਦਾ ਵਿਸ਼ੇਸ਼ ਕਰਕੇ ਮਨਾਉਂਦੇ ਆ ਕਿ ਰਾਤ ਨੂੰ ਅਸੀਂ ਲਕਸ਼ਮੀ ਦਾ ਪੂਜਨ ਜਿਹੜਾ ਜੀ ਵਿਸ਼ੇਸ਼ ਕਰਕੇ ਕਰਦੇ ਆ। ਦੂਸਰਾ, ਭਗਵਾਨ ਰਾਮ ਜੀ ਰਾਵਣ ਤੋਂ ਜੀਤ ਕਰ ਕਰਕੇ ਅਯੋਧਿਆ ਦੇ ਵਿੱਚ ਆ ਕਰਕੇ ਬਿਰਾਜਮਾਨ ਹੈ, ਇਸ ਕਰਕੇ ਦੀਪਮਾਲਾ ਵੀ ਕੀ ਗਈ।
ਜੀ ਜੀ।
ਇਹ ਦੋਨਾਂ ਦਾ ਮਹੱਤਵ ਜਿਹੜਾ ਜੀ ਇਕੱਠਾ ਕੀਤਾ ਗਿਆ, ਇਹ ਦੋਨੋਂ ਮਹੱਤਵ ਹੀ ਇਕੱਠੇ ਬਣੇ ਗਏ ਆ। ਇਸ ਕਰਕੇ ਅਸੀਂ ਲਕਸ਼ਮੀ ਦੇ ਵਾਸਤੇ ਜਿਹੜੇ ਆ ਉਸ ਵਾਸਤੇ ਤੁਸੀਂ ਦੀਪਮਾਲਾ ਕਰ ਦਿਓ, ਨਹੀਂ ਕੁਝ ਕਰ ਸਕਦੇ ਹੱਥ ਜੋੜ ਕਰਕੇ ਪ੍ਰਾਰਥਨਾ ਕਰ ਲਓ, ਇਤਨਾ ਵੀ ਬੜਾ ਹੈ ਜੀ।
ਜੀ।
ਪਰਮਾਤਮਾ ਸਿਰਫ ਦਿਲ ਤੋਂ ਹੈ, ਅਗਰ ਦਿਲ ਸ਼ੁੱਧ ਹੈ ਤੇ ਸਭ ਕੁਝ ਹੋ ਗਿਆ।
ਹੂੰ ਹੂੰ ਪੰਡਿਤ ਜੀ, ਜਿਵੇਂ ਕਿ ਮਸ- ਅਮਾਵਸਿਆ ਹੁੰਦੀ ਹੈ ਜਿਸ ਦਿਨ, ਉਸ ਦਿਨ ਲక్ష్ਮੀ ਮਾਤਾ ਜੀ ਦੀ ਪੂਜਾ ਸ਼ੁਭ ਮੰਨੀ ਜਾਂਦੀ ਹੈ।
ਜੀ।
ਤਾਂ ਮੱਸਿਆ ਤਾਂ ਹਰ ਮਹੀਨੇ ਦੇ ਵਿੱਚ ਆਉਂਦੀ ਹੈ, ਤਾਂ ਦੀਵਾਲੀ ਨੂੰ ਅਹਿਮੀਅਤ?
ਨਹੀਂ, ਮੈਂ ਜੈਸੇ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਕਾਰਤਿਕ ਮਹੀਨੇ ਕੀ ਅਮਾਵਸਿਆ ਔਰ ਸਵਾਤੀ ਨਕਸ਼ਤਰ ਕਾ ਯੋਗ ਇਹ ਸਾਲ ਦਾ ਇੱਕੋ ਹੀ ਵਾਰ ਹੋਏਗਾ ਕਾਰਤਿਕ ਮਹੀਨੇ ਵਿੱਚ, ਕਿਉਂਕਿ ਸੂਰਜ ਕਾਰਤਿਕ ਮਹੀਨੇ ਵਿੱਚ ਤੁਲਾ ਰਾਸ਼ੀ ਦਾ ਆਏਗਾ। ਉਸੇ ਵਕਤ ਤੁਲਾ ਰਾਸ਼ੀ ਦਾ ਜਿਸ ਵਕਤ ਚੰਦਰਮਾ ਬਰਾਬਰ ਜਿਸ ਵਕਤ ਬਣਦੀ ਹੈ, ਬਰਾਬਰ ਡਿਗਰੀ ਬਣਦੀ ਹੈ, ਉਸ ਵਕਤ ਅਮਾਵਸਿਆ ਬਣਦੀ ਹੈ। ਇਹ ਸਾਲ ਦਾ ਇੱਕੋ ਹੀ ਵਾਰ ਆਉਂਦਾ ਹੈ, ਇਹ ਬਾਰ-ਬਾਰ ਨਹੀਂ ਬਣਦਾ ਹੈ।
ਇਹ ਪੰਡਿਤ ਜੀ, ਵਿਸ਼ਵਕਰਮਾ ਡੇ ਜਿਹੜਾ ਤੁਸੀਂ ਮਨਾਉਂਦੇ ਆ, ਇਹਨੂੰ ਮਜ਼ਦੂਰ ਦਿਵਸ ਵੀ ਮਨਾਇਆ ਜਾਂਦਾ ਹੈ ਕਿ ਮਜ਼ਦੂਰਾਂ ਨੂੰ ਛੁੱਟੀ ਦਿੱਤੀ ਜਾਂਦੀ ਹੈ, ਸ਼ਸਤਰ ਸੌਰੀ ਜਿਹੜੇ ਆ ਸਾਡੇ ਔਜ਼ਾਰ ਹੁੰਦੇ ਨੇ ਉਹਨਾਂ ਦੀ ਪੂਜਾ ਹੁੰਦੀ ਹੈ, ਤਾਂ ਉਹਦਾ ਕੀ ਮਹੱਤਵ ਮੰਨਦੇ ਆਪਾਂ ਜੀ?
ਜੀ, ਨਹੀਂ ਜੀ ਜੀ।
ਔਜ਼ਾਰ ਦੀ ਅਸੀਂ ਪੂਜਾ ਕਰਦੇ ਹਾਂ, ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਨੇ, ਉਸ ਦਿਨ ਛੁੱਟੀ ਕੀਤੀ ਜਾਂਦੀ ਹੈ ਔਜ਼ਾਰਾਂ ਦੀ, ਜਿਹੜੇ ਆਪਣੇ ਹਥਿਆਰ ਨੇ ਕਿਸੇ ਵੀ ਤਰ੍ਹਾਂ ਦੇ, ਉਹਨਾਂ ਨੂੰ ਪੂਜਿਆ ਜਾਂਦਾ ਜੀ।
ਨਹੀਂ, ਅਸੀਂ ਅਸਲ ਦੇ ਵਿੱਚ ਦੇਖਿਆ ਜਾਓ, ਸਿਰਫ ਮੈਂ ਕਿਹਾ ਕਿ ਉੱਤਰੀ ਭਾਰਤ ਦੇ ਵਿੱਚ ਵਿਸ਼ਵਕਰਮਾ ਡੇ ਮਨਾਉਂਦੇ ਆ, ਬਾਕੀ ਦੇ ਵਿੱਚ ਜਿਹੜਾ ਸਤਾਰਾਂ ਸਤੰਬਰ ਨੂੰ ਜਿਹੜਾ ਵਿਸ਼ਵਕਰਮਾ ਡੇ ਮਨਾ ਲਿਆ। ਪਿਛਲੇ ਮਹੀਨੇ ਤੁਸੀਂ ਦੇਖਿਆ ਹੋਏਗਾ ਕਈਆਂ ਨੇ ਜਿਹੜਾ ਜਿਸ ਤਰ੍ਹਾਂ ਖਾਸ ਕਰਕੇ ਕੋਲਕਾਤਾ ਆਦਿ ਵਗੈਰਾ ਆਦਿ ਹੈ, ਉਹ ਸਾਰੇ
ਇਹ ਇਹਦੇ ਵਿੱਚ ਕਿਉਂ ਵਜ੍ਹਾ ਇਹ ਉੱਤਰੀ ਭਾਰਤ ਨੂੰ ਆਪਾਂ ਜਿਹੜਾ ਦੀਵਾਲੀ ਤੋਂ ਬਾਅਦ ਮਨਾਉਂਦੇ ਹਾਂ?
ਹੈ। ਇਸ ਕਰਕੇ ਮੈਂ ਤੁਹਾਨੂੰ ਦੱਸਿਆ ਕਿ ਪੰਜ ਦਾ ਮਹੱਤਵ ਜੋ ਹੈ, ਅਸੀਂ ਨਾ ਪੰਜ ਤਿਉਹਾਰਾਂ ਦਾ ਮਹੱਤਵ ਲੈਂਦੇ ਆ ਕਿ ਜੋ ਅਸੀਂ ਪੈਸਾ ਕਮਾਉਂਦੇ ਉਹ ਅੱਛੇ ਪ੍ਰਕਾਰ ਲੱਗੇ, ਅੱਛੀ ਜਗ੍ਹਾ ਲੱਗੇ। ਵਿਸ਼ਵਕਰਮਾ ਦਾ ਮਤਲਬ ਹੈ ਕੋਈ ਫੈਕਟਰੀ ਬਣਾਉਣਾ, ਕਾਰਖਾਨਾ ਬਣਾਉਣਾ ਜਾਂ ਕੋਈ ਔਜ਼ਾਰ ਬਣਾਉਣਾ ਜਾਂ ਕਿਸੇ ਵੀ ਤਰੀਕੇ ਦੇ ਨਾਲ ਕੰਮ ਕਰਨਾ, ਉਸ ਨੂੰ ਅਸੀਂ ਵਿਸ਼ਵਕਰਮਾ ਕਹਿੰਦੇ ਆ। ਤੇ ਅਸੀਂ ਇਹ ਪ੍ਰਾਰਥਨਾ ਹੈ ਕਿ ਇਹ ਪ੍ਰਭੂ ਜੋ ਮਹਾਮਾਈ ਕੀ ਪ੍ਰਾਰਥਨਾ ਹੈ ਕਿ ਮਹਾਮਾਈ ਜੋ ਜੋ ਪੈਸਾ ਆ ਰਿਹਾ ਉਹ ਅੱਛੇ ਕੰਮ ਲੱਗੇ, ਕੋਈ ਬਿਜ਼ਨਸ ਬਣੇ, ਮਸ਼ੀਨਰੀ ਬਣੇ, ਕੋਈ ਕਾਰੋਬਾਰ ਬਣੇ, ਕੋਈ ਪਰਮਾਤਮਾ ਦੇ ਨਾਂ ਤੋਂ ਲੱਗੇ।
ਜੀ
ਇਸ ਕਰਕੇ ਅਸੀਂ ਵਿਸ਼ਵਕਰਮਾ ਡੇ ਇਸ ਨੂੰ ਹੀ ਮਨਾਇਆ ਆ। ਇਸ ਨੂੰ ਗੋਵਰਧਨ ਪੂਜਾ ਕਿਹਾ ਜਾਂਦਾ। ਵੈਸੇ ਗੋਵਰਧਨ ਪੂਜਾ ਭਗਵਾਨ ਜਿਹਨੂੰ ਉਹਨਾਂ ਨੂੰ ਭੋਗ ਅਰਪਿਤ ਕਰਨਾ ਹੈ, ਉਸ ਨੂੰ ਬਣਾ ਕਰਕੇ ਕਰਨਾ ਹੈ। ਇਸ ਕਰਕੇ ਅਸੀਂ ਇਸ ਦਾ ਮਹੱਤਵ ਜਿਹੜਾ ਅਸੀਂ ਵਿਸ਼ਵਕਰਮਾ ਦੇ ਨਾਲ ਜੁੜਿਆ ਕਿ ਇਹ ਆਪਣੇ ਕੰਮ ਨੂੰ ਵਧਾਈਏ, ਉਸ ਨੂੰ ਦਿਨ ਦੁਗਣਾ ਰਾਤ ਚੌਗੁਣਾ ਜੋ ਕਰੀਏ, ਇਹ ਚੀਜ਼ ਜਿਹੜੀ ਅਸੀਂ ਇਸ ਕਰਕੇ ਕਰਦੇ ਹਾਂ। ਇਸ ਕਰਕੇ ਅਸੀਂ ਵਿਸ਼ਵਕਰਮਾ ਡੇ ਕਹਿ ਦਿੰਦੇ ਹਾਂ ਜਾਂ ਵਿਸ਼ਵਕਰਮਾ ਦਿਵਸ ਕਹਿ ਦਿੰਦੇ ਹਾਂ, ਇਸ ਕਰਕੇ ਹੈ। ਹਾਂਜੀ।
ਪੰਡਿਤ ਜੀ, ਦੁਬਿਧਾ ਜਿਹੜੀ ਸੀ, ਮੇਰੇ ਖਿਆਲ ਨਾਲ ਤੁਸੀਂ ਵਿਸਥਾਰ ਨਾਲ ਸਾਰੇ ਸਵਾਲਾਂ ਦਾ ਜਵਾਬ ਦੇ ਦਿੱਤਾ ਹੈ, ਜਿਹੜੇ ਸਵਾਲ ਸੀ ਜਨਤਾ ਦੇ ਮਨਾਂ ਦੇ ਵਿੱਚ ਕਿ ਦੀਵਾਲੀ ਜਿਹੜੀ ਹੈ ਦੋ ਮਨਾਉਣੀਆਂ ਜਾਇਜ਼ ਹੈ ਜਾਂ ਨਹੀਂ ਹੈ।
ਨਹੀਂ।
ਹੁਣ ਦੋ ਹਜ਼ਾਰ ਪੱਚੀ ਤੋਂ ਬਾਅਦ ਵੀ ਇਹੀ ਬਣਦਾ ਜੀ, ਦੋ ਹਜ਼ਾਰ ਛੱਬੀ ਦੇ ਵਿੱਚ, ਸਤਾਈ ਦੇ ਵਿੱਚ ਵੀ ਦੋ ਦੀਵਾਲੀਆਂ ਦਾ ਹੀ ਬਣੇਗਾ ਜਾਂ ਕਿਸ ਤਰ੍ਹਾਂ ਹੈ?
ਹਾਂ, ਇਹ ਕੁਛ ਕੁ ਟਾਈਮ ਤੋਂ ਜਿਹੜੀ ਹੈ ਤਿਥੀਆਂ ਦਾ ਜੋ ਹੈ ਚੱਲ ਰਿਹਾ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਦੇਸੀ ਔਰ ਅੰਗਰੇਜ਼ੀ ਮਹੀਨੇ ਦੇ ਹਿਸਾਬ ਸਿਰ ਜਿਹੜਾ ਜਿਹਾ ਫਰਕ ਪੈ ਰਿਹਾ। ਅਸੀਂ ਜਦੋਂ ਕਿਸੇ ਨੂੰ ਅ, ਸੰਬੋਧਨ ਕਰਦੇ ਹਾਂ ਵੀ ਵੀਹ ਤਰੀਕ ਦੀ ਦੀਵਾਲੀ ਹੈ ਜਾਂ ਇੱਕੀ ਤਰੀਕ ਦੀ ਦੀਵਾਲੀ ਹੈ, ਉਹ ਅੰਗਰੇਜ਼ੀ ਹਿਸਾਬ ਹੈ, ਕਿਉਂਕਿ ਅੱਜ ਕੱਲ੍ਹ ਦੇਸੀ ਹਿਸਾਬ ਜਿਹੜਾ ਜੀ ਆ ਬਹੁਤ ਘੱਟ ਜਿਹੜੇ ਜਿਸ ਨੂੰ ਪਹਿਚਾਣਦੇ ਆ। ਇਸ ਕਰਕੇ ਤਿਥੀ ਦਾ ਹਿਸਾਬ ਤਾਂ ਕਮ ਹੀ ਰਹਿ ਗਿਆ। ਇਸ ਕਰਕੇ ਲੱਗ ਚੁੱਕ ਦੇ ਹਿਸਾਬ ਸੇ ਜਦੋਂ ਕਰਦੇ ਆ ਤੇ ਥੋੜ੍ਹਾ ਜਿਹਾ ਫਰਕ ਬਣ ਜਾਂਦਾ ਹੈ। ਇਹ ਆਪਾਂ ਸਮਝਣ ਔਰ ਸਮਝਾਉਣ ਦੇ ਵਿੱਚ ਇਹ ਫਰਕ ਹੈਗਾ ਔਰ ਕੁਛ ਉਹ ਨਹੀਂ ਹੈ। ਕਿਉਂਕਿ ਅ, ਅਸੀਂ ਇਸ ਵਾਰ ਇਸ ਕਰਕੇ ਵੀ ਕਹਿ ਸਕਦੇ ਹਾਂ ਦੀਵਾਲੀ ਕਿ ਵੀਹ ਨੂੰ ਅਸੀਂ ਕਿਉਂ ਨਹੀਂ ਮਨਾਉਣੀ ਚਾਹੀਏ, ਕਿਉਂਕਿ ਰਿਕਤਾ ਤਿਥੀਆਂ ਜਿਹੜੀਆਂ ਜੀ ਚਾਰ, ਨੌ ਔਰ ਚੌਦਾਂ, ਚਤੁਰਦਸ਼ੀ ਜਿਸ ਨੂੰ ਅਸੀਂ ਕਹਿੰਦੇ ਆ, ਇਹ ਆਪਣੇ ਅਗਰ ਦੇਖਿਆ ਜਾਓ ਸ਼ਾਸਤਰ ਦੇ ਵਿੱਚ ਅਗਰ ਪੜ੍ਹ ਕੇ ਦੇਖੋਗੇ ਤੇ ਜਾਂ ਕਿਤਾਬ ਜੋਤਿਸ਼ ਦੀ ਕਿਤਾਬਾਂ ਦੇ ਵਿੱਚ ਵੀ ਪੜ੍ਹ ਕੇ ਦੇਖੋਗੇ ਤੇ ਇਹ ਤਿਥੀਆਂ ਜਿਹੜੀਆਂ ਕਹੀਆਂ ਗਈਆਂ, ਇਹਨਾਂ ਵਿੱਚ ਸ਼ੁਭ ਕਰਮ ਇਤਨਾ ਸ੍ਰੇਸ਼ਟ ਨਹੀਂ ਕਿਹਾ ਗਿਆ। ਕੁਝ ਕੁ ਤਿਥੀਆਂ ਹੈ ਜਿਨ੍ਹਾਂ ਵਿੱਚ ਕਰ ਵੀ ਸਕਦੀ ਹੈ, ਐਸਾ ਨਹੀਂ ਹੈ। ਤੇ ਚਤੁਰਦਸ਼ੀ ਜਿਹੜੀ ਹੈ ਇਤਨਾ ਸ਼ੁਭ ਕਰਮ ਨਹੀਂ ਕਿਹਾ ਗਿਆ। ਇਸੇ ਕਰਕੇ ਉਸ ਦਿਨ ਸਾਰਾ ਦਿਨ ਚਤੁਰਦਸ਼ੀ ਹੈ। ਜਦ- ਜਦੋਂ ਤੁਸੀਂ ਦੁਕਾਨਾਂ ਦੇ ਵਿੱਚ ਮਹੂਰਤ ਕਰੋਗੇ ਜਾਂ ਪੂਜਾ ਕਰੋਗੇ ਵੀਹ ਤਰੀਕ ਨੂੰ, ਤਾਂ ਉਸ ਵਕਤ ਚਤੁਰਦਸ਼ੀ ਹੋਏਗੀ ਤੇ ਚਤੁਰਦਸ਼ੀ ਜਿਹੜੀ ਹੈ ਸ਼ੁਭ ਕੰਮ ਵਾਸਤੇ ਇਤਨਾ ਸ੍ਰੇਸ਼ਟਕਾਰੀ ਨਹੀਂ ਕਿਹਾ ਗਿਆ। ਇਸ ਕਰਕੇ ਜਿਹੜਾ ਜਿਹਾ ਕਿਹਾ ਗਿਆ ਕਿ ਇੱਕੀ ਤਰੀਕ ਨੂੰ ਜੋ ਹੈ ਸਾਰਾ ਦਿਨ ਅਮਾਵਸਿਆ ਪ੍ਰਦੋਸ਼ ਕਾਲ ਤੱਕ ਵੀ ਲੱਗੇਗੀ, ਉਸਕੇ ਬਾਅਦ ਨਕਸ਼ਤਰ ਔਰ ਚੌਘੜੀਆ ਮੂਰਤ ਦਾ ਜੋ ਹੈ ਸ੍ਰੇਸ਼ਟਕਾਰੀ ਹੈ ਜੀ।
ਕਿੰਨੇ ਵਜੇ ਦਾ ਜੀ ਟਾਈਮ?
ਸਾਰਾ ਦਿਨ ਜਿਹੜਾ ਜੀ ਉਸ ਦਿਨ ਚੁਗੜੀਆ, ਹਾਂਜੀ, ਇੱਕ ਤਾਂ ਪ੍ਰਦੋਸ਼ ਕਾਲ ਸ਼ਾਮ ਦਾ ਟਾਈਮ ਜਿਹੜਾ ਸੂਰਿਆ ਅਸਤ ਟਾਈਮ ਹੈ, ਉਸ ਟਾਈਮ ਸਰਵ ਸ੍ਰੇਸ਼ਟ ਕਿਹਾ ਗਿਆ।
ਰਾਤ।
ਉਸ ਨੂੰ ਪ੍ਰਦੋਸ਼ ਕਾਲ ਵੀ ਕਹਿੰਦੇ, ਗੋਧੂਲੀ ਲਗਨ ਵੀ ਕਹਿ ਸਕਦੀ ਹੈ, ਉਹ ਲਗਨ ਜਿਹੜਾ ਜੀ ਸਰਵ ਸ੍ਰੇਸ਼ਟ ਹੈ। ਉਸ ਤੋਂ ਬਾਅਦ ਚੁਗੜੀਆ ਮੂਰਤ ਹੈ। ਚੁਗੜੀਆ ਮੂਰਤ ਦਾ ਜੋ ਹੈ ਅ- ਅਲੱਗ ਅਲੱਗ ਜਿਹੜਾ ਜੀ ਆ ਇੱਕ ਹਿਸਾਬ ਜਿਹੜਾ ਜੀ ਆ ਬਣਾਇਆ ਜਾਂਦਾ ਹੈ। ਤੇ ਉਹ ਚੁਗੜੀਆ ਮੂਰਤ ਜਿਹੜਾ ਜੀ ਆ ਉਸ ਦੇ ਮੁਤਾਬਕ ਮੈਂ ਤੁਹਾਨੂੰ ਦੱਸਦਾ। ਅਗਰ ਅਸੀਂ ਚੁਗੜੀਆ ਮੂਰਤ ਦੇ ਵਿੱਚ ਵੈਸੇ ਤਾਂ ਇਸ ਵਾਰ ਇਹਨਾਂ ਨੇ ਬਣਾ ਕਰਕੇ ਹੀ ਦਿੱਤਾ ਹੈ ਕਿਤਾਬ ਦੇ ਵਿੱਚ, ਆਪਣੇ ਆਪ ਵੀ ਕੱਢਣਾ ਹੋਵੇ ਆਪਣੇ ਆਪ ਵੀ ਨਿਕਲ ਜਾਂਦਾ ਹੈ ਹੋਇਆ, ਕਈਆਂ ਨੇ ਵੀਹ ਤਰੀਕ ਦਾ ਵੀ ਨਿਕਾਲਿਆ ਹੋਇਆ। ਹਰ ਦਿਨ ਦਾ ਜੋ ਹੈ ਚੁਗੜੀਆ ਚੱਲਦੀ ਹੈ। ਉਹਨਾਂ ਵਿੱਚ ਜਿਹੜਾ ਜੀ ਆ ਚਰ ਚੁਗੜੀਆ ਜਿਹੜੀ ਚੱਲ ਰਹੀ ਹੈ ਸਵੇਰ ਨੌ ਵੱਜ ਕੇ ਪੱਚੀ ਮਿੰਟ ਤੋਂ ਲੈ ਕਰਕੇ ਦਸ ਵੱਜ ਕੇ ਅੜਤਾਲੀ ਮਿੰਟ ਤੱਕ ਹੈ, ਇਸ ਨੂੰ ਚਰ ਚੁਗੜੀਆ ਜਿਹੜਾ ਜਿਹਾ ਕਿਹਾ ਗਿਆ। ਉਸ ਤੋਂ ਬਾਅਦ ਸ਼ੁਰੂ ਹੋ ਜਾਂਦੀ ਹੈ ਲਾਭ, ਦਸ ਵੱਜ ਕੇ ਅੜਤਾਲੀ ਮਿੰਟ ਤੋਂ ਲੈ ਕਰਕੇ ਬਾਰਾਂ ਵੱਜ ਕਰਕੇ ਗਿਆਰਾਂ ਮਿੰਟ ਤੱਕ ਜੋ ਹੈ ਲਾਭ ਜੋ ਹੈ ਉਹ ਚੱਲ ਰਿਹਾ। ਉਸ ਤੋਂ ਬਾਅਦ ਅੰਮ੍ਰਿਤ ਚੁਗੜੀਆ ਜਿਹੜੀ ਉਹ ਚੱਲੇਗੀ। ਅੰਮ੍ਰਿਤ ਚੁਗੜੀਆ ਜਿਹੜੀ ਆ ਬਾਰਾਂ ਵੱਜ ਕੇ ਗਿਆਰਾਂ ਮਿੰਟ ਤੋਂ ਲੈ ਕੇ ਇੱਕ ਵੱਜ ਕੇ ਚੌਂਤੀ ਮਿੰਟ ਤੱਕ ਚੱਲੇਗੀ। ਉਸ ਤੋਂ ਬਾਅਦ ਜਾ ਕਰਕੇ ਜਿਹੜੀ ਹੈ ਆ ਸ਼ੁਭ ਗ- ਚੁਗੜੀਆ ਜਿਹੜੀ ਆਏਗੀ ਦੋ ਵੱਜ ਕੇ ਸਤਾਵਨ ਮਿੰਟ ਤੋਂ ਲੈ ਕਰਕੇ ਚਾਰ ਵੱਜ ਕੇ ਇੱਕੀ ਮਿੰਟ ਤੱਕ, ਇਹ ਜਿਹੜੀ ਹੈ ਸ਼ੁਭ ਚੁਗੜੀਆ ਜਿਹੜੀ ਹੈ ਮੰਨੀ ਜਾਏਗੀ। ਉਸ ਤੋਂ ਬਾਅਦ ਫਿਰ ਰਾਤ ਨੂੰ ਚੱਲੇਗੀ, ਰਾਤ ਨੂੰ ਸੱਤ ਵੱਜ ਕਰਕੇ ਬਾਈ ਮਿੰਟ ਤੋਂ ਅੱਠ ਵਜੇ ਕੇ ਉਨਾਸਠ ਮਿੰਟ ਤੱਕ, ਯਾਨੀ ਕਿ ਨੌ ਵਜੇ ਤੱਕ ਲਗਾ ਲਓ, ਇੱਕ ਮਿੰਟ ਕਮ ਹੋਵੇ, ਉਹ ਚੁਗੜੀਆ ਜਿਹੜੀ ਹੈ ਜੀ ਆ ਉਸ ਵਕਤ ਚਲੇ। ਉਸ ਤੋਂ ਬਾਅਦ ਉਦੇਗ ਜਿਹੜੀ ਚਲੇਗੀ ਅੱਠ ਵਜੇ ਕਰਕੇ ਉਨਾਹਠ ਮਿੰਟ ਤੋਂ ਦਸ ਵਜੇ ਕੇ ਪੈਂਤੀ ਮਿੰਟ ਤੱਕ। ਉਸਕੇ ਬਾਅਦ ਦਸ ਵਜੇ ਕੇ ਪੈਂਤੀ ਮਿੰਟ ਤੋਂ ਬਾਅਦ ਸ਼ੁਭ ਚੁਗੜੀਆ ਜਿਹੜੀ ਹੈ ਚਲੇਗੀ ਰਾਤ ਨੂੰ ਬਾਰਾਂ ਵੱਜ ਕਰਕੇ ਬਾਰਾਂ ਮਿੰਟ ਤੱਕ। ਉਸਕੇ ਬਾਅਦ ਅੰਮ੍ਰਿਤ ਚੁਗੜੀਆ ਜਿਹੜੀ ਆ ਦੁਬਾਰਾ ਉਹ ਜਿਹੜੀ ਚਲੇਗੀ ਰਾਤ ਨੂੰ ਬਾਰਾਂ ਵੱਜ ਕੇ ਬਾਰਾਂ ਮਿੰਟ ਤੋਂ ਲੈ ਕੇ ਇੱਕ ਵੱਜ ਕੇ ਉਣੰਜਾ ਮਿੰਟ ਤੱਕ।
ਜੀ।
ਇਹ ਆ। ਔਰ ਇਹਨਾਂ ਵਿੱਚ ਸਭ ਤੋਂ ਸ੍ਰੇਸ਼ਟ ਟਾਈਮ ਜਿਹੜਾ ਜੀ ਆ, ਜਿਸ ਤਰ੍ਹਾਂ ਕਈ ਲੋਕੀ ਯੰਤਰ ਬਣਾਉਂਦੀ ਹੈ ਜਾਂ ਤਾਂਤਰਿਕ ਵਿਧੀ ਕਰਦੀ ਹੈ ਜਾਂ ਕੁਛ, ਉਹਨਾਂ ਵਾਸਤੇ ਜਿਹੜਾ ਜੀ ਆ ਸਭ ਤੋਂ ਸ੍ਰੇਸ਼ਟ ਟਾਈਮ ਜਿਹੜਾ ਜੀ ਆ ਅੰਮ੍ਰਿਤ ਮਹੂਰਤ ਜਿਹੜਾ ਜੀ ਆ ਰਾਤ ਨੂੰ ਬਾਰਾਂ ਵੱਜ ਕੇ ਬਾਰਾਂ ਮਿੰਟ ਤੋਂ ਲੈ ਕਰਕੇ ਇੱਕ ਵੱਜ ਕੇ ਉਣੰਜਾ ਮਿੰਟ ਤੱਕ ਹੈ। ਇਸ ਨੂੰ ਅੰਮ੍ਰਿਤ ਮਹੂਰਤ ਕਿਹਾ ਗਿਆ। ਇਸ ਵਿੱਚ ਜੋ ਵੀ ਕੰਮ ਕੀਤਾ ਜਾਵੇ ਉਸ ਨੂੰ ਚਾਰ ਗੁਣਾ ਵਧਾ ਕਰਕੇ ਕਰਨਾ ਹੈ, ਉਸ ਨੂੰ ਅੱਛਾ ਜਿਹੜਾ ਜੀ ਆ ਪ੍ਰਫੁੱਲਿਤ ਹੋਣਾ, ਹਜ਼ਾਰੋਂ ਗੁਣਾ ਫਾਇਦਾ ਪ੍ਰਾਪਤ ਮਿਲਦਾ ਜੇ। ਇਸ ਕਰਕੇ ਅੰਮ੍ਰਿਤ ਮਹੂਰਤ ਜੋ ਹੈ ਉਹ ਰਾਤਰੀ ਨੂੰ ਜੋ ਤਾਂਤਰਿਕ ਆਦਿ ਹੈ, ਕੋਈ ਯੰਤਰ ਬਣਾਉਣਾ ਹੈ, ਕੋਈ ਆਪਣੇ ਆਪ ਵੀ ਕੋਈ ਸਿੱਧੀ ਆਦਿ ਕਰਨਾ ਹੈ, ਕੋਈ ਜਾਪ ਸਿੱਧੀ ਕਰਨਾ ਹੈ, ਕੋਈ ਵਿਸ਼ੇਸ਼ ਮਹੱਤਵ ਜਿਹੜਾ ਜੀ ਆ ਉਸ ਵਕਤ ਤੱਕ ਜਿਹੜਾ ਜੀ ਆ ਇਹ ਜਿਹੜਾ ਅੰਮ੍ਰਿਤ ਚੁਘੜੀਆ ਜਿਹੜੀ ਆ ਬਹੁਤ ਸ੍ਰੇਸ਼ਟਕਾਰੀ ਆ। ਔਰ ਸਾਰੇ ਤੋਂ ਵੱਡੀ ਗੱਲ ਹੈ ਕਿ ਗਿਆਰਾਂ ਵੱਜ ਕੇ ਉਨਾਸਠ ਮਿੰਟ ਤੋਂ ਜਿਹੜਾ ਸਵਾਤੀ ਨਕਸ਼ਤਰ ਦਾ ਵੀ ਨਾਲ ਸਾਥ ਇੱਕੀ ਤਰੀਕ ਦਾ ਉਹ ਰਾਤ ਨੂੰ ਜਿਹੜਾ ਜਿਹਾ ਸਵਾਤੀ ਨਕਸ਼ਤਰ ਵੀ ਗਿਆਰਾਂ ਵੱਜ ਕੇ ਉਨਸੱਠ ਮਿੰਟ ਤੋਂ ਜਿਹੜਾ ਜਿਹਾ ਸ਼ੁਰੂ ਹੋ ਜਾਂਦਾ ਹੈ।
ਵੀਹ ਵੀਹ ਤੋਂ ਵੀਹ ਵਾਲੇ,
ਤੇ ਉਹ ਜਿਹੜਾ ਸਵਾਤੀ ਨਕਸ਼ਤਰ ਦਾ ਯੋਗ, ਅੰਮ੍ਰਿਤ ਚੁਘੜੀਆ ਦਾ ਯੋਗ ਔਰ ਮੱਧਿਆ ਰਾਤਰੀ ਦਾ ਟਾਈਮ, ਇਹ ਤਿੰਨੋਂ ਚੀਜ਼ਾਂ ਜਿਹੜੀਆਂ ਸਰਵ ਸ੍ਰੇਸ਼ਟ ਜਿਹੜੀ ਉਸ ਵਕਤ ਬਣ ਜਾਂਦੀਆਂ, ਅਗਰ ਕੋਈ ਕੋਈ ਸਿੱਧ ਕਰਨਾ ਚਾਹਵੇ ਜਾਂ ਕੋਈ ਵਿਸ਼ੇਸ਼ ਪੂਜਾ ਕਰਨਾ ਚਾਹਵੇ ਉਸ ਵਾਸਤੇ ਸ੍ਰੇਸ਼ਟ ਕਾਰੀ ਹੈ।
ਮਤਲਬ ਕਿ ਵੀਹ ਦੀ ਦੀਵਾਲੀ ਵੀ ਸ਼ੁਭ ਹੈ ਤੇ ਇੱਕੀ ਦੀ ਵੀ ਸ਼ੁਭ ਹੈ, ਪਰ ਜਿਹੜੀ ਮੇਨ ਆ ਆਪਾਂ ਇੱਕੀ ਨੂੰ ਮਨਾਉਣੀ ਚਾਹੀਦੀ ਹੈ।
ਹਾਂ, ਇੱਕੀ ਤਰੀਕ ਨੂੰ ਤਿੰਨ ਘੜੀਆਂ, ਤਿੰਨ ਪਹਿਰ ਹੋਣੇ ਕੇ ਕਾਰਨ, प्रदोष काल और प्रतिपदा वृद्धि गामिनी होने के कारण और मध्य रात्रि स्वाति नक्षत्र होने के कारण, ये चार कारण है जो है इक्कीस तरीक ਨੂੰ जो है ਦੀਵਾਲੀ ਕਰ ਰਹੇ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਨੇ ਜੀ ਪੰਡਿਤ ਸੁਨੀਲ ਸ਼ਰਮਾ ਜੀ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਨਾਲ ਸਮਝਾਇਆ ਕਿ ਦੀਵਾਲੀ ਜਿਹੜੀ ਹੈ ਦੋ ਆ ਰਹੀਆਂ ਨੇ, ਉਹਦਾ ਵਜ੍ਹਾ ਵੀ ਦੱਸੀ ਹੈ ਅਤੇ ਇਸ ਵਾਰੀ ਜਿਹੜੀ ਦੀਵਾਲੀ ਵੀਹ ਜਾਂ ਇੱਕੀ ਨੂੰ ਜਿਹੜੀ ਸਵਾਲ ਪੈਦਾ ਹੋ ਰਹੇ ਸੀ ਉਹਦਾ ਜਵਾਬ ਵੀ ਮਿਲਿਆ ਹੈ। ਤਾਂ ਜੂਏ ਨੂੰ ਜਿਹੜਾ ਕਿ ਅਸੀਂ ਦੀਵਾਲੀ ਦੇ ਉੱਪਰ ਸ਼ੁਭ ਮੰਨਦੇ ਹਾਂ ਕਿ ਜੂਆ ਜਿਹੜਾ ਬਹੁਤ ਜ਼ਰੂਰੀ ਹੈ ਜਾਂ ਸ਼ੁਭ ਹੈ, ਤਾਂ ਉਹਦਾ ਵੀ ਜਵਾਬ ਜਿਹੜਾ ਹੈ ਪੰਡਿਤ ਜੀ ਨੇ ਵਿਸਥਾਰ ਦੇ ਨਾਲ ਦਿੱਤਾ ਹੈ। ਤਾਂ ਉਮੀਦ ਹੈ ਤੁਹਾਨੂੰ ਸਾਰੇ ਸਵਾਲਾਂ ਦੇ ਜਵਾਬ ਮਿਲੇ ਹੋਣਗੇ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਕੈਮਰਾਮੈਨ ਅਜੇ ਦੇ ਨਾਲ।